ਸਹੀ ਗੱਲ।
ਆਹ ਤੁਹਾਨੂੰ ਮੈਂ ਦੱਸਦਾ, ਝੂਠ ਬੋਲਣ ਦੀ ਕੀ ਲੋੜ ਆ, ਸਾਢੇ ਚਾਰ ਲੱਖ ਦੇ ਇੱਥੇ ਪਏ ਹੋ ਆ ਜਾਨਵਰ ਹਨਾ, ਦੋਨੇ ਨਾਲੇ ਲੈਣ ਦੇ ਆ, ਪਿੰਡਾਂ ਪੁੰਡਾਂ 'ਚ ਮਿਲ ਜਾਂਦੇ ਆ।
ਹੂੰ। ਦੋਨੇ ਠੀਕ ਹੈ ਜੀ। ਹੂੰ।
ਇਦਾਂ ਨਹੀਂ ਵੀ ਉਹ ਇੰਨੇ ਲੱਖ ਸੁਣ ਕੇ ਡਰ ਜਾਣਾ ਚਾਹੀਦਾ। ਜਗੀਰੇ ਨੇ ਹੁਣ ਸਾਨੂੰ ਬਸ਼ੇਰੀ ਲਿਆ ਕੇ ਦਿੱਤੀ ਆ ਖਲੀਫੇ ਘੋੜੇ ਦੀ, ਤੇ ਚਲੋ ਉਹ 'ਚ ਕਿਹੜੀ ਚੋਰੀ ਆ ਹਨਾ, ਪਝੱਤਰ ਹਜ਼ਾਰ ਦੀ ਲਿਆ ਕੇ ਦਿੱਤੀ ਆ ਹੁਣ।
ਹਾਂਜੀ। ਹੂੰ। ਠੀਕ ਹੈ ਜੀ। ਬਿਲਕੁਲ, ਅੱਜ ਫਿਰ ਇੱਕ ਸ਼ੌਂਕੀ ਬੰਦਿਆਂ ਦੀ ਵੀਡੀਓ ਲੈ ਕੇ ਆਇਆ। ਰਹਿੰਦਾ ਬਾਹਰ ਆ ਬਾਈ ਦਲਜੀਤ ਆਪਣੇ ਨਾਲ, ਤੇ ਪਰ ਸ਼ੌਂਕ ਆ ਜਿਹੜਾ ਘੋੜਿਆਂ ਵਾਲਾ ਇੱਥੇ ਪਾਲਿਆ ਹੋਇਆ। ਆਪਣੇ ਨਾਲ ਬਾਈ ਦਲਜੀਤ ਆ। ਪਿੰਡ ਆਪਾਂ ਬੈਠੇ ਆ ਦੋਸਤੋ ਮਾਲਪੁਰ, ਜ਼ਿਲ੍ਹਾ ਫਿਰੋ ਹੁਸ਼ਿਆਰਪੁਰ ਆ। ਤੇ ਬਹੁਤ ਬਹੁਤ ਸਵਾਗਤ ਆ ਬਾਈ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਜੀ ਹਾਂਜੀ
ਤੇ ਸਾਰੀ ਬਿਲਡਿੰਗਾਂ ਦਾ ਬਹੁਤ ਬਹੁਤ ਸਵਾਗਤ ਆ ਬਾਈ ਸਾਰਿਆਂ ਦਾ। ਤੇ ਅੱਜ ਦੋਸਤੋ ਆਪਣੇ ਨਾਲ ਘੋੜਿਆਂ ਦੇ ਸ਼ੌਕੀਨਾਂ ਦੇ ਨਾਲ ਨਾਲ ਬਲਦਾਂ ਦੇ ਸ਼ੌਕੀਨ ਬੰਦੇ ਵੀ ਬੈਠੇ ਨੇ। ਤੇ ਦਲਜੀਤ ਬਾਈ, ਸਾਰਿਆਂ ਨਾਲੋਂ ਪਹਿਲਾਂ ਤਾਂ ਤੁਸੀਂ ਆਪਣੇ ਮਤਲਬ ਬਾਰੇ ਦੱਸੋ ਥੋੜਾ ਜਿਹਾ ਵੀ ਕਿੰਨਾ ਟਾਈਮ ਹੋ ਗਿਆ ਜੀ ਤੁਹਾਨੂੰ ਬਾਹਰ ਗਿਆ ਨੂੰ, ਤੇ ਘੋੜੇ ਰੱਖਦਿਆਂ ਨੂੰ ਵੀ ਕਿੰਨਾ ਟਾਈਮ ਹੋ ਗਿਆ?
ਹਾਂਜੀ ਭਾਜੀ, ਤੀਹ ਪੈਂਤੀ ਕੁ ਸਾਲ ਹੋ ਗਏ ਆ ਘੋੜੇ ਦੇ ਰੱਖਦਿਆਂ ਨੂੰ ਵੀ ਦਸ ਕੁ ਸਾਲ ਹੋ ਗਏ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਦਾ ਘੋੜੇ ਰੱਖਦੇ ਨੂੰ ਦਸ ਸਾਲ ਹੋਏ ਨੇ। ਠੀਕ ਹੈ ਬਾਈ। ਤੇ ਇਹ ਫਿਰ ਬਾਹਰ ਮਤਲਬ ਤੁਸੀਂ ਉਧਰ ਬਾਹਰ ਤਾਂ ਗਏ ਹੋਏ ਸੀਗੇ, ਤੇ ਫਿਰ ਘੋੜਿਆਂ ਵਾਲਾ ਬਾਅਦ ਚੋਂ ਕਿਵੇਂ ਬਣਿਆ ਸਬੱਬ?
ਘੋੜਿਆਂ ਦਾ ਭਾਜੀ ਇੱਦਾਂ ਆ ਵੀ ਚਲੋ ਸ਼ੌਂਕ ਦਾ ਸੀਗਾ, ਹਜ਼ੂਰ ਸਾਹਿਬ ਵੀ ਜਾਈਦਾ ਸੀ, ਉੱਥੇ ਦੇਖੀਦੇ ਸੀ ਨਾ।
ਹੂੰ।
ਅਤੇ ਘੋੜੇ ਬਾਹਰ ਵੀ ਕਿਸੇ ਬਾਈ ਸਾਡੇ ਨੇ ਇੰਗਲੈਂਡ ਰੱਖੇ ਹੋਏ ਸੀ, ਅਤੇ ਅਸੀਂ ਉਹਦੇ 'ਚ ਹਾਂਜੀ ਹਾਂਜੀ ਬਾਰਵੀਂ ਕੰਮ ਅਤੇ ਉਹਦੇ ਕੋਲ ਜਾਈਦਾ ਸੀ।
ਅੱਛਾ ਜੀ। ਆਪਣੇ ਪੰਜਾਬੀ ਭਰਾ ਨੇ। ਹੂੰ।
ਅਤੇ ਜਿੱਦਾਂ ਸ਼ੌਂਕ ਦਾ ਹੁੰਦਾ, ਮੈਂ ਕਿਹਾ ਯਾਰ ਬਾਹਰ ਤਾਂ ਰੱਖ ਨਹੀਂ ਸਕਦੇ, ਜਦ ਪਿੰਡੇ ਰੱਖਾਂਗੇ ਕਿਤੇ ਹੈ ਨਾ।
ਹੂੰ।
ਅਤੇ ਇਸ ਹਿਸਾਬ ਨਾਲ ਫਿਰ ਹੌਲੀ ਹੌਲੀ ਆ ਗਿਆ ਜਿੱਦਾਂ।
ਤੁਸੀਂ ਕੈਨੇਡਾ 'ਚ ਹੋ ਨਾ? ਤੇ ਕੈਨੇਡਾ 'ਚ ਮਤਲਬ ਆਪਾਂ ਐਵੇਂ ਉੱਥੇ ਪੋਸੀਬਲ ਨਹੀਂ ਹੈਗਾ ਰੱਖਣੇ।
ਹਾਂਜੀ, ਕੈਨੇਡਾ ਨਹੀਂ ਰੱਖਦੇ ਕਿਸੇ ਜਿਹੜਾ ਜਿਹੜੇ ਕੋਲ ਮੈਂ ਦੱਸਦਾ ਇੰਗਲੈਂਡ ਰੱਖੇ ਹੋਏ, ਤਾਰੀ ਸੀ ਉਹਦਾ ਬਾਈ ਦਾ ਨਾਂ, ਅਤੇ ਉਹਦਾ ਫਾਰਮ ਹਾਊਸ ਸੀ ਬਾਹਰ।
ਹੂੰ। ਹਾਂਜੀ। ਹੂੰ।
ਜਿੱਦਾਂ ਨਾ ਆਪਾਂ ਇੱਕ ਤਾਂ ਘਰਾਂ 'ਚ ਰਹਿੰਦੇ, ਇੱਕ ਉੱਥੇ ਬਾਹਰ ਹੁੰਦੇ ਘਰ ਤਿੰਨਾਂ ਚੌਂ ਖੇਤਾਂ 'ਚ, ਉਹ ਰੱਖੇ ਹੋਏ ਸੀ ਵੀ ਇੱਦਾਂ ਜਾਣੀ ਕਿ ਹੌਲੀ ਹੌਲੀ ਸ਼ੌਂਕ ਫਿਰ ਬਣ ਗਈ ਗੱਲ, ਤਾਂ ਆ ਗਿਆ ਇੱਦਾਂ ਹੈ ਨਾ।
ਹੂੰ। ਹੂੰ।
ਹੂੰ
ਮਤਲਬ ਉਹ ਤੋਂ ਬਾਈ ਤੋਂ ਚਣਕ ਪੈ ਗਈ ਉਹਦੇ ਤੋਂ, ਇੰਗਲੈਂਡ ਵਾਲੇ ਤੋਂ।
ਹਾਂਜੀ ਹਾਂਜੀ ਹਾਂ। ਅਤੇ
ਤੇ ਉਸ ਤੋਂ ਬਾਅਦ ਫਿਰ ਆਪਣੇ ਕਿੰਨੇ ਸਾਲਾਂ ਚ ਲਏ ਜੀ ਆਪਣੇ ਤੁਸੀਂ?
ਇਹ ਚੌਦਾਂ ਕੁ 'ਚ ਲਿਆਂਦੇ ਸੀ ਪਹਿਲਾਂ ਦੋ ਨੁਕਰੇ ਘੋੜੇ।
ਠੀਕ ਹੈ।
ਹੂੰ ਹਾਂਜੀ ਹਾਂਜੀ।
ਦੋ ਨੁਕਰੇ ਘੋੜੇ ਚੌਦਾਂ ਚ ਲਏ ਸੀਗੇ। ਠੀਕ ਹੈ ਜੀ। ਤੇ ਬਾਕੀ ਫਿਰ ਉਸ ਤੋਂ ਬਾਅਦ ਫਿਰ ਚਲਦੀ ਚਲਦੀ ਚਾਲ ਫੜੀ ਗਈ।
ਬਸ ਚੱਲੀ ਜਾਂਦਾ ਇੱਦਾਂ ਹੀ, ਚੱਲਦੀ ਚੱਲਦੀ ਇੱਦਾਂ ਚੱਲੀ ਗਈ।
ਹੂੰ।
ਅਤੇ ਮੁੜ ਕੇ ਪਹਿਲੇ ਸਾਡੇ ਪਿੰਡ ਉਹ ਮੁੰਡਾ ਮਨਜੀਤ ਉਹ ਰੱਖੇ ਹੋਏ ਸੀਗੇ, ਅਤੇ ਜਗੀਰਾ ਵੀ ਉੱਥੇ ਰਹਿੰਦਾ ਸੀ।
ਹੂੰ।
ਅਤੇ ਉਸ ਤੋਂ ਬਾਅਦ ਫਿਰ ਆ ਇਹ ਗੁਰਵਿੰਦਰ ਮੁੰਡਾ ਇਹ ਵੀ ਲਿਆ ਸੀ, ਇਹਨੂੰ ਵੀ ਰੱਖਿਆ ਹੋਆ ਘੋੜਾ ਇਹਦਾ।
ਠੀਕ ਹੈ ਜੀ। ਹੂੰ। ਹੂੰ।
ਅਤੇ ਬਸ ਇੱਦਾਂ ਚੱਲੀ ਜਾਂਦੀ ਆ, ਸ਼ਹਿਰ ਚੱਲੀ ਜਾਵੇ ਹੁਣ, ਨਾ ਹੀ ਛੱਡੀਏ ਜ਼ਿਆਦਾ ਕਦੇ ਹੈਗੇ ਹੈ ਨਾ। ਪਹਿਲਾਂ ਹੁੰਦਾ ਵੀ ਕਦੇ ਛੱਡ ਦਿਓ ਜਾਂ ਨਾ ਰੱਖੋ, ਹੁਣ ਮੈਨੂੰ ਮੈਂ ਸ਼ਾਇਦ ਰਹੂਗੇ ਜਿੰਨਾ ਕੁ ਚਿਰ ਹੈਗੇ ਆਪਾਂ।
ਹਾਂਜੀ। ਹੂੰ। ਠੀਕ ਹੈ ਜੀ। ਹੁਣ ਇਹ ਮਤਲਬ ਹੱਡਾਂ 'ਚ ਰਚ ਗਿਆ ਤੇ ਹੱਡਾਂ ਦੇ ਨਾਲ ਹੀ ਜਾਊਗਾ ਸ਼ੌਂਕ।
ਹੂੰ ਠੀਕ ਆ ਜੀ।
ਹੂੰ।
ਇਹ ਚਲੋ ਜਿੱਦਾਂ ਬੰਦੇ ਦਾ ਕੋਈ ਵੀ ਹੁੰਦਾ ਕੁਛ ਹੈ ਨਾ, ਵੀ ਸਾਡਾ ਰੱਬ ਨੇ ਸ਼ੌਂਕ ਵੱਲੋਂ ਹੀ ਆ, ਅਤੇ ਉੱਦਾਂ ਵੀ ਇਹ।
ਹੂੰ। ਹਾਂਜੀ। ਹੂੰ। ਇਹ ਹਾਂਜੀ, ਇਹ ਦੋਸਤੋ ਤੁਹਾਨੂੰ ਮੈਂ ਪਰਸਨਲੀ ਵੀ ਗੱਲ ਦੱਸਣਾ ਚਾਹੂੰਗਾ ਵੀ ਇੱਕ ਤਾਂ ਹੁੰਦਾ ਬੰਦਾ ਵੀ ਆਪਣੇ ਸ਼ੌਂਕ ਦੇ ਨਾਲ ਨਾਲ ਕਿੱਤਾ ਹੁੰਦਾ ਹਨਾ, ਵੀ ਆਪਾਂ ਨਾਲ ਨਾਲ ਬਿਜ਼ਨਸ ਵੀ ਕਰ ਰਹੇ ਹਾਂ ਤੇ ਸ਼ੌਂਕ ਵੀ ਪਾਲ ਰਹੇ ਹਾਂ। ਪਰ ਮੈਂ ਬਾਈ ਦਲਜੀਤ ਨੂੰ, ਕਿਉਂਕਿ ਆਪਾਂ ਪਿਛਲੇ ਸਾਲ ਵੀ ਵੀਡੀਓ ਕਰੀ ਸੀ, ਇਸ ਵਾਰ ਵੀ, ਵੀ ਜਿੰਨਾ ਕੁ ਬਾਈ ਨੂੰ ਮੈਂ ਵੇਖਿਆ ਸਮਝਿਆ ਤੇ ਉਹਨਾਂ ਕੁ ਬਾਈ ਮਤਲਬ ਇੱਕ ਦਿਲੋਂ ਸ਼ੌਂਕ ਰੱਖਦਾ, ਇਹ ਦਿਲੋਂ ਸ਼ੌਂਕ ਨਿਭਾ ਰਿਹਾ। ਤੇ ਦਲਜੀਤ ਬਾਈ, ਇਹ ਤਾਂ ਵੀ ਮਤਲਬ ਇਹ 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 ਗੱਲ 'ਚ ਤਾਂ ਕੋਈ ਦੋ ਰਾਏ ਹੈ ਹੀ ਨਹੀਂ ਕਿ ਵੀ ਤੁਸੀਂ ਦਿਲੋਂ ਨਿਭਾ ਰਹੇ ਹੋ ਤੇ ਦਿਲੋਂ ਜਿਹੜੇ ਜਾਨਵਰ ਸ਼ੌਕ ਸ਼ੌਂਕ ਨਾਲ ਜਿਹੜੇ ਇਹ ਰੱਖੇ ਹੋਏ ਨੇ। ਤੇ ਇਹ ਬਾਈ ਫਿਰ ਪ- ਮਤਲਬ ਮੈਨੂੰ ਕਹਾਣੀ ਮੈਂ ਤੁਹਾਡੇ ਪਿੱਛੇ ਦੀ ਜਾਣਨਾ ਚਾਹਣਾ ਗਾ ਵੀ ਜਦੋਂ ਤੁਸੀਂ ਘੋੜੇ ਰੱਖੇ ਤਾਂ ਕੀ ਕਾਰਨ ਬਣਿਆ ਵੀ ਮਤਲਬ ਉਹ ਤਾਂ ਚਲੋ ਬਾਈ ਤੋਂ ਆਪਣੇ ਝਿਣਕ ਪੈ ਗਈ, ਵੀ ਲਿਆਉਣ ਪਿੱਛੇ ਕੀ ਕਹਾਣੀ ਬਣੀ?
ਨਹੀਂ, ਲਿਆਉਣ ਦਾ ਤਾਂ ਭਾਜੀ ਸ਼ੌਂਕ ਇਹ ਹੁੰਦਾ, ਮੈਂ ਚੱਲ ਤੁਹਾਨੂੰ ਦੱਸੇ ਦਿੰਦਾ।
ਹੂੰ।
ਉਹ ਨੁਕਰੇ ਘੋੜੇ ਲਿਆਂਦੇ ਸੀ ਦੋ ਹਨਾ, ਤੇ ਜਿੱਦਾਂ ਘਰ ਦੇ ਜਦ ਕਈ ਵਾਰ ਨਹੀਂ ਵੀ ਚੰਗਾ ਸਮਝਦੇ ਹਨਾ, ਵੀ ਤੂੰ ਕਈ ਵਾਰ ਕਹਿ ਹੀ ਦਿੰਦੇ ਵੀ ਕਿ ਕਿਹੜੇ ਕੰਮਾਂ 'ਚ ਪਏ ਹੋ।
ਹਾਂਜੀ। ਹੂੰ। ਹੂੰ।
ਤੇ ਜਿਹੜੇ ਮੈਂ ਦੋ ਨੁਕਰੇ ਘੋੜੇ ਪਹਿਲਾਂ ਲਿਆਂਦੇ ਸੀ, ਤੇ ਉਹ ਇੱਕ ਘੋੜਾ ਮੈਂ ਗੁਰਬਾਗ ਸਿੰਘ ਨੂੰ ਦੇ ਦਿੱਤਾ ਜਦ ਭੁੱਖ ਹੜਤਾਲ ਰੱਖੀ ਨਾ, ਤੇ ਉਹਨੂੰ ਉਹ ਜਦੋਂ ਪਿੰਡ ਸੀ ਪ੍ਰੋਗਰਾਮ, ਤੇ ਕਿਸੇ ਨੇ ਕੁਛ ਦੇਣਾ ਹੋਊਗਾ, ਉਹ ਘੋੜੇ ਨੇ ਮੇਰੇ ਉਹਦੇ ਕਰਕੇ ਜਾਣੀ ਕਿ ਇੰਨੀ ਬਾਗ ਵੀ ਉਹ ਜਿੱਲੇ ਵੀ ਉਹ ਕਿਤੇ ਉਹ ਬੰਦੀ ਸਿੰਘਾਂ ਦੀ ਗੱਲ ਚੱਲਦੀ, ਉਹ ਬੰਦਾ ਕੌਣ ਵਾ, ਉਹ ਉਹ ਇਹੀ ਕਹਿੰਦੇ ਵੀ ਇਹ ਘੋੜੇ ਵਾਲਾ, ਉਹ ਘੋੜੇ ਵਾਲਾ, ਜਾਣੀ ਕਿ ਉਹ ਘੋੜੇ ਨੇ ਮੈਨੂੰ ਜਾਣੀ ਕਿ ਸਮਝ ਲਓ ਵੀ ਉੱਥੋਂ ਜਾਣੀ ਕਿ ਕੋਈ ਤਾਂ ਪੈਸਾ ਹੁੰਦਾ, ਕੋਈ ਬਾਕ ਵੀ ਜਾਣੀ ਕਿ ਇੰਨੀ ਕੁ ਦੇਤੀ ਉਹ ਹੈ, ਜਿੱਲੇ ਕੋਈ ਵੀ ਗੱਲਬਾਤ ਹੁੰਦੀ ਆ ਉਹ ਕਹਿਣ ਦੀ ਲੋੜ ਨਹੀਂ ਪੈਂਦੀ।
ਹਾਂਜੀ। ਠੀਕ ਹੈ ਜੀ। ਹੂੰ। ਹਾਂਜੀ। ਹੂੰ। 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 ਹੂੰ।
ਤੇ ਉਹਨਾਂ ਬਾਈ ਨਾਲ ਰਹੇ ਵੀ ਆਖਰੀ ਤੇ ਉਹ ਪੋਤਾ ਆਇਆ ਸੀ ਉਹਦਾ ਚਾਰ ਕੁ ਦਿਨ ਹੋਏ ਅਖੰਡ ਪਾਠ, ਉਹਨੂੰ ਗਾਹਾਂ ਘੋੜਾ ਦੇ ਦਿੱਤਾ ਸੀ।
ਹਾਂਜੀ।
ਉਹ ਮੈਂ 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 ਕਿਹਾ ਵੀ ਮੈਂ ਨਹੀਂ ਲਿਆ, ਤੇਰੇ ਬਾਬੇ ਨੇ ਦੇ ਦਿੱਤਾ।
ਹੂੰ।
ਉੱਥੋਂ ਫਿਰ ਚੱਲਿਆ, ਚਲੋ ਚੱਲੀ ਜਾਂਦਾ। ਫਿਰ ਇਹ ਪਿੰਡ ਦੇ ਮੁੰਡੇ ਇਹ ਵੀ ਤਾਂ ਪਿੰਡ ਦੇ ਬੌਲਦਾਂ ਵਾਲੇ ਮੁੰਡੇ ਹੈਗੇ।
ਹੂੰ।
ਚਲੋ ਮੈਂ ਹੋਰ ਤੁਹਾਨੂੰ ਥੋੜ੍ਹੀ ਜਿਹੀ ਗੱਲ ਦੱਸ ਦਿੰਦਾ।
ਹਾਂਜੀ ਹਾਂਜੀ।
ਇੱਕ ਮੁੰਡਾ ਹੋਰ, ਉਹ ਉਹ ਜਾਣੀ ਕਿ ਪਹਿਲਾਂ ਬੌਲਦ ਰੱਖਦਾ ਸੀ, ਸਭ ਤੋਂ ਪਹਿਲਾਂ ਘੋੜਿਆਂ ਬੌਲਦਾਂ ਤੋਂ ਬੌਲਦ ਭਜਾਉਂਦਾ ਸੀ।
ਹੂੰ।
ਤੇ ਉਹਨੂੰ ਮੈਂ ਪੁੱਛਿਆ, ਮੈਂ ਕਿਹਾ ਵੀ ਯਾਰ ਖਰਚਾ ਬਹੁਤ ਆ ਨਾ ਇਹਦਾ ਬੌਲਦਾਂ ਦਾ, ਵੀ ਕਿੱਦਾਂ?
ਹੂੰ।
ਉਹ ਕਹਿੰਦਾ ਯਾਰ ਇਹ ਪਤਾ ਨਹੀਂ ਵੀ ਦੇਈ ਜਾਂਦੇ ਖਰੇ ਇਹਨਾਂ ਕਰਕੇ ਦਿੰਦੇ ਆ ਨਾ।
ਹੂੰ।
ਹੁਣ ਉਹ ਮੁੰਡੇ ਦਾ ਕੁਛ ਪ੍ਰੋਬਲਮ ਜੇ ਆਈ, ਆ ਕੇ ਘਰੇ ਬੈਠਾ ਆ, ਤੇ ਹੁਣ ਉਹ ਨਹੀਂ ਵੀ ਜਦੋਂ ਉਹਦੇ ਕੋਲ ਹੁੰਦਾ, ਕੁਦਰਤੀ ਆ, ਚੱਲੀ ਜਾਂਦਾ ਸਿਸਟਮ ਇੱਦਾਂ।
ਹਾਂਜੀ। ਹੂੰ। ਵੀ ਉਹ ਕਹਿੰਦੇ ਹੁੰਦੇ ਆ ਜੀ, ਜਿਵੇਂ ਹੁਣ ਆਪਾਂ ਅਕਸਰ ਗੱਲਾਂ ਕਰਦੇ ਹਾਂ ਵੀ ਜੇ ਕੋਈ ਸ਼ੌਂਕ ਰੱਖਣਾ, ਚਾਹੇ ਆਪਾਂ ਘੋੜਿਆਂ ਦਾ ਰੱਖ ਲਈਏ, ਚਾਹੇ ਆਪਾਂ ਕੋਈ ਬਲਦਾਂ ਦਾ, ਚਾਹੇ ਕਿਸੇ ਹੋਰ ਚੀਜ਼ ਦਾ ਰੱਖ ਲਈਏ, ਵੀ ਉਹ ਉਹਦੇ ਉਹਦਾ ਖਰਚਾ ਪਤਾ ਹੀ ਨਹੀਂ ਵੀ ਕਿੱਥੋਂ ਆਈ ਜਾਂਦਾ, ਆਪੇ ਆਈ ਜਾਂਦਾ।
ਹੂੰ ਹੂੰ ਹਾਂਜੀ ਹਾਂਜੀ ਉਹ ਉਹ ਤੁਹਾਨੂੰ ਦੱਸ- ਮੈਂ ਤੁਹਾਨੂੰ ਚੱਲ ਮਾੜੇ ਜਿਹੇ ਦੱਸੇ ਦਿੰਦਾ ਗੱਲ।
ਹੂੰ।
ਮੈਨੂੰ ਤਾਂ ਇੱਕ ਦਿਨ ਲੱਗਾ, ਮੈਂ ਕਿਹਾ ਯਾਰ ਜਿੰਨੇ ਕੁ ਪੈਸੇ ਘੋੜਿਆਂ ਤੇ ਲਾਤੇ ਆ ਨਾ, ਮੈਂ ਇਹਨਾਂ ਦਾ ਟਰੈਕਟਰ ਟਰੂਟਰ ਲੈਣ ਦਾ ਖੜਾ ਰਹਿੰਦਾ ਹਨਾ।
ਹਾਂਜੀ।
ਪਰ ਨਹੀਂ, ਫਿਰ ਉਸ ਤੋਂ ਬਾਅਦ ਮੇਰਾ ਮ- ਮਨ ਚੇਂਜ ਹੋ ਗਿਆ।
ਹੂੰ।
ਮੈਂ ਕਿਹਾ ਘੋੜਿਆਂ ਤੇ ਮੈਨੂੰ ਹੋਰ ਪਾਸਿਓਂ ਕੁਛ ਨਾ ਕੁਛ ਵਖਰੇ ਇਹਨਾਂ ਕਰਕੇ ਆ ਗਿਆ ਹਨਾ।
ਹੂੰ।
ਹੁਣ ਨਹੀਂ ਜਾਣੀ ਕਿ ਮਨ 'ਚ ਨਹੀਂ ਹੈਗਾ।
ਹੂੰ।
ਤੇ ਬਾਕੀ ਦਾ ਸ਼ੌਂਕ ਹੁੰਦਾ, ਬਹੁਤ ਪੈਸੇ ਬੰਦਿਆਂ ਨੇ ਲਾਤੇ ਆ।
ਹੂੰ।
ਆਹ ਮੁੰਡੇ ਜਿਹੜੇ ਆ ਬੈਠੇ ਬੋਲਣ ਵਾਲੇ, ਉਹ ਦੂਜਾ ਬਾਈ ਵੀ ਪਿੰਡ ਦਾ ਹੀ ਆ।
ਹੂੰ। ਹਾਂਜੀ।
ਹੁਣ ਜਾਣੀ ਕਿ ਸਾਡੇ ਬਾੜੀਆਂ ਪਿੰਡ 'ਚ ਹੈਗੇ ਆ ਵੀ ਦੋ ਤਿੰਨ ਘੋੜਿਆਂ ਵਾਲੇ ਆ ਤਾਂ ਦੋ ਕੁ ਬਲਦਾਂ ਵਾਲੇ, ਸਿਰਫ ਉਹਨਾਂ ਇਹਨਾਂ ਕਰਕੇ ਆ ਬਾੜੀਆਂ ਦਾ ਨਾਂ ਹਨਾ, ਇਹ ਕਹਿ ਸਕਦੇ।
ਹੂੰ। ਹੂੰ। ਠੀਕ ਹੈ ਜੀ। ਬ- ਮਤਲਬ ਪਹਿਚਾਣ ਬਾੜੀਆਂ ਪਿੰਡ ਦੀ, ਮਾਲਪੁਰ ਬਾੜੀਆਂ ਦੀ, ਇਹ ਇੱਕ ਬਲਦਾਂ ਵਾਲੇ ਭਰਾਵਾਂ ਤੇ ਘੋੜਿਆਂ ਵਾਲੇ ਤੁਹਾਡੇ, ਮਤਲਬ ਤੁਹਾਡੇ ਕਰਕੇ ਹੋਇਆ ਹਨਾ।
ਹਾਂ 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 ਬਲਦਾਂ ਵਾਲੇ ਦਾ ਘੋੜਿਆਂ ਵਾਲੇ ਕਰਕੇ। ਹਾਂਜੀ ਹਾਂਜੀ ਹੁਣ ਪੈ- ਪਿੰਡ ਦਾ ਬਥੇਰੇ ਪੈਸੇ ਹੀ ਬਹੁਤ ਆ ਹਨਾ, ਜਾਣੀ ਕਿ ਬਾੜੀਆਂ ਦਾ ਨਾਂ ਹੈਗਾ ਹੈ ਹਨਾ, ਛੋਟੀਆਂ ਬਾੜੀਆਂ ਦਾ।
ਹੂੰ। ਹੂੰ। ਹੂੰ।
ਹਾਂਜੀ, ਇੰਨਾ ਕਹਿ ਸਕਦਾ।
ਹੂੰ। ਹਾਂਜੀ।
ਬਾਕੀ ਆ ਜਗੀਰੇ ਨਾਲ ਕਰ ਲਾ ਗੱਲਬਾਤ। ਹਾਂਜੀ,
ਹੂੰ, ਕੋਈ ਨਹੀਂ ਜੀ, ਜਗੀਰੇ ਨਾਲ ਵੀ ਕਰਦੇ ਆ। ਤੇ ਹਾਲੇ ਤਾਂ ਆਪਣੇ ਕੋਲੇ ਸਮਾਂ ਖੁੱਲ੍ਹਾ, ਕੋਈ ਗੱਲ ਨਹੀਂ, ਖੁੱਲ੍ਹੇ ਦਿਲ ਨਾਲ ਅੱਜ ਆਪਾਂ ਗੱਲਾਂ ਕਰਾਂਗੇ ਬਾਈ।
ਆਹ ਚਲੋ ਠੀਕ ਹੈ। ਹੂੰ
ਤੇ ਆਪਣੇ ਕੋਲੇ ਹੁਣ ਫਿਲਹਾਲ ਕਿੰਨੇ ਦੋ ਹੀ, ਉਹ ਪਹਿਲਾਂ ਵਾਲੇ ਦੋ ਹੀ ਜਾਨਵਰ ਨੇ ਕਿ ਹੋਰ ਵੀ ਕਰੇ ਕੋਈ?
ਹਾਂਜੀ, ਨਹੀਂ ਤੁਹਾਨੂੰ ਜਦੋਂ ਤੁਸੀਂ ਪਿੱਛੇ ਆਏ ਸੀ ਤਾਂ ਆਪਣੇ ਕੋਲ ਦੋ ਹੀ ਸੀਗੇ ਹਨਾ, ਤੇ ਉਹ ਘੋੜੀ ਫਿਰ ਬਾਅਦ ਚ ਗੱਭਣ ਹੋ ਗਈ ਸੀ, ਸਾਨੂੰ ਪਤਾ ਹੀ ਨਹੀਂ ਐਤਕੀ ਆ ਦਾ ਕਿੰਨੇ ਜਗੀਰੇ ਵੀਹ ਕੁ ਦਿਨ ਹੈ
ਹੂੰ। ਹਾਂਜੀ। ਹੂੰ। ਸੂਣ ਵਾਲੀ ਕੋਈ ਲੱਗਦਾ ਨਾ, ਸੂਣ ਵਾਲੀ ਕੋਈ ਲੱਗਦੀ ਹੈ ਨਾ।
ਪੰਦਰਾਂ ਕੁ ਦਿਨ ਦੇ ਵਿੱਚ ਸੂ ਪੈਣੀ ਆ ਭਾਜੀ।
ਸੂਣ ਵਾਲੀ ਆ, ਸਾਨੂੰ ਪਤਾ ਨਹੀਂ ਵੀ ਗੱਭਣ ਆ।
ਹੂੰ।
ਗਿਆਰਾਂ ਕੁ ਮਹੀਨੇ ਦੀ ਗੱਭਣ ਸੀਗੀ। ਆਪਾਂ
ਅੱਛਾ।
ਹਾਂ
ਜਦੋਂ ਚੈੱਕ ਕਰੀ ਮੈਂ ਇੱਥੇ ਤੇ ਮੈਂ ਕਿਹਾ ਯਾਰ ਘੋੜੀ ਤੁਸੀਂ ਦੋਲੀ ਫਿਰਦੇ ਆ ਤੇ ਘੋੜੀ ਤਾਂ ਗੱਭਣ ਆ।
ਹੂੰ।
ਹੂੰ
ਕਹਿੰਦੇ ਅੱਛਾ ਯਾਰ, ਮੈਂ ਕਿਹਾ ਯਾਰ ਲੱਗਦਾ ਤਾਂ ਐਂ ਆ ਤੇ ਬਾਕੀ ਮੈਂ ਕਿਹਾ ਐਨ ਚੰਗੀ ਤਰ੍ਹਾਂ ਪਤਾ ਕਰ ਲਾਂਗੇ ਆਪਾਂ।
ਅੱਛਾ ਜੀ ਵੀਰੇ। ਹੂੰ। ਹੂੰ, ਮਤਲਬ ਤੀਰ ਤੁੱਕੇ ਨਾਲ ਹੀ ਅਹ, ਰਹਿ ਗਈ।
ਤੇ ਫਿਰ ਜਾਨੀ
ਬਸ ਜੀ।
ਨਹੀਂ ਨਹੀਂ
ਤੇ ਦਲਜੀਤ ਬਾਈ, ਇਹਦਾ ਘੋੜੀ ਦਾ ਨਾਂ ਕੀ ਰੱਖਿਆ?
ਇਹਦਾ ਨਾਂ ਤਾਂ ਉਹ ਪਹਿਲਾਂ ਮੈਂ ਤਾਂ ਨਾਂ ਹੀ ਲੈ ਲੈਂਦਾ ਕੁੜੀ ਦਾ, ਬੰਦੇ ਗੁੱਸੇ ਹੋਏ ਸਾਡਾ ਨਾਂ ਹੀ ਲਿਆ।
ਹੂੰ।
ਉਹ ਰੇਖਾ ਆ ਕੁੜੀ ਇੱਥੇ ਪਿੰਡ ਦੀ, ਉਹ ਸਾਂਭਦੀ ਨੇ।
ਠੀਕ ਹੈ ਬਾਈ।
ਇਹਦਾ ਨਾਂ ਰਾਣੀ ਰਾਜਾ ਰੱਖ ਲਿਆ ਦੋਹਾਂ ਦਾ, ਘੋੜੇ ਦਾ ਨਾਂ ਤਾਂ ਉਹਦਾ ਹਨਾ।
ਹੂੰ, ਉਹ ਮਤਲਬ ਘੋੜੇ ਦਾ ਨਾਂ ਰਾਜਾ ਰੱਖਦਾ, ਘੋੜੀ ਦਾ ਨਾਂ ਰਾਣੀ।
ਹਾਂਜੀ, ਉਹਦਾ ਨਾਂ ਰਾਣੀ। ਹਾਂਜੀ ਹਾਂਜੀ ਹੂੰ ਹਾਂਜੀ, ਰਾਜਾ ਰਾਣੀ।
ਹੂੰ, ਰਾਜਾ ਰਾਣੀ ਬਣਾਤਾ। ਤੇ ਚਲੋ ਬਾਈ, ਬਹੁਤ ਬਹੁਤ ਵਧੀਆ ਗੱਲ ਆ ਹਨਾ।
ਹੂੰ
ਤੇ ਦ- ਦਲਜੀਤ ਬਾਈ, ਫਿਰ ਇਹ ਮੰਨ ਕੇ ਚਲੋ ਹੁਣ ਗੱਭਣਾ ਸੂਣ ਵਾਲੀ ਆ, ਕਿਹੜੇ ਆਪਣੇ ਘੋੜੇ ਤੋਂ ਹੀ ਕਿ?
ਹਾਂਜੀ ਹਾਂਜੀ, ਇਹ ਤੋਂ ਕਰਾਤੀ।
ਹੂੰ, ਇਹ ਤੋਂ ਕਰਾਤੀ।
ਹੂੰ ਉਹ ਯਾਰ ਘੋੜਿਆਂ ਵਾਲੇ ਤੈਨੂੰ ਪਤਾ ਹੀ ਅੱਜ ਕੱਲ੍ਹ ਹਨਾ, ਭਾਰ ਜਿਹਾ ਬਾਹਲਾ ਹੀ ਫੜਦੇ ਆ ਜਾਂ ਫੀਸਾਂ ਰੱਖੀਆਂ।
ਹੂੰ, ਮਤਲਬ
ਮੈਂ ਜਾਣੀ ਕਿ ਸੱਚੀ ਗੱਲ ਤੈਨੂੰ ਦੱਸਦਾ ਵੀ ਦਸੀ ਸਾਲੀ ਘੋੜੀ ਸੂਈ ਆ, ਆਪਣੇ ਘੋੜੀ ਦੀ ਆ ਹਨਾ।
ਹੂੰ। ਹੂੰ।
ਕਿਸੇ ਤੋਂ ਕਰਾਉਣਾ ਅਗਲੇ ਵੀਹ ਭਾਰ ਫ- ਫੜਦੇ ਆ, ਕਿਸੇ ਕੋਲ ਜਾਣਾ। ਹੁਣ ਤਾਂ ਜਦ ਬਾਗ ਵੀ ਹੋ ਗਏ ਘੋੜਿਆਂ ਕਰਕੇ ਨਾ, ਦੋ ਦੋ ਤਿੰਨ ਘੋੜੇ ਹੈਗੇ ਆ ਜਾਣ ਪਛਾਣ ਵਾਲਿਆਂ ਦੇ, ਤਾਂ ਨਹੀਂ ਤਾਂ ਬਸ ਤਾਂ ਠੀਕ ਹੀ ਆ ਹਨਾ ਜੋ ਹਿਸਾਬ ਕਿਤਾਬ ਆ।
ਹੂੰ। ਹਾਂਜੀ ਹਾਂਜੀ ਹਾਂ। ਹੂੰ।
ਕਿਸੇ ਨੇ ਕਰਾਉਣੀ ਹੁਣ ਦੋ ਹੀ ਘੋੜੇ ਲੈ ਜਾਂਦੇ ਆ, ਕਿਸੇ ਨੇ ਕਰਾਉਣੀ ਹੋਵੇ ਤਾਂ ਕੋਈ ਗੱਲ ਨਹੀਂ ਹਨਾ।
ਹੂੰ। ਹੂੰ। ਹਾਂ ਦੋਸਤੋ, ਇਹ ਵੀ ਗੱਲ ਆ ਵੀ ਚਲੋ ਸ਼ੌਂਕ ਨਾਲ ਸ਼ੌਂਕ ਹੈਗਾ ਵੀ ਜੇ ਕੋਈ ਭਰਾ ਦੋਹੇ ਘੋੜਿਆਂ ਤੋਂ ਸਰਵਿਸ ਲੈਣਾ ਚਾਹੁੰਦਾ, ਦੋਨੇ ਘੋੜੇ ਤੁਹਾਨੂੰ ਦਿਖਾਈ ਦਿੰਨੇ ਆ ਹਨਾ, ਤੇ ਉਹ ਦੋਵੇਂ ਘੋੜਿਆਂ ਤੋਂ ਅ, ਮਤਲਬ ਤੁਸੀਂ ਸਰਵਿਸ ਲੈ ਸਕਦੇ ਹੋ, ਕੋਈ ਗੱਲ ਨਹੀਂ, ਪੈਸਿਆਂ ਦੀ ਗੱਲਬਾਤ ਵੀ ਸਾਰਾ ਕੁਝ ਤੁਸੀਂ ਘੰਟੀ ਕਰਕੇ ਉਹ ਕਰ ਸਕਦੇ ਹੋ।
ਹੂੰ ਹੂੰ ਆਹ ਕੋਈ ਗੱਲ ਨਹੀਂ ਕੋਈ। ਹੂੰ
ਤੇ ਦਲਜੀਤ ਬਾਈ, ਮੈਨੂੰ ਹੁਣ ਆਪਣੇ ਵਾਲੇ ਘੋੜੇ ਦੀ ਮਾੜੀ ਜਿਹੀ ਲਾਈਨ ਬਾਰੇ ਦੱਸੋ, ਕਿਹੜੀ ਲਾਈਨ ਚੋਂ ਆ ਗਿਆ ਸੀਗਾ?
ਇਹ ਰਤਨਾਗਰ ਲਾਈਨ ਦਾ ਭਾਜੀ।
ਰਤਨਾਗਰ ਲਾਈਨ ਚੋਂ।
ਹਾਂਜੀ, ਇਹ ਗੁਜਰਾਤ ਤੋਂ ਆਇਆ, ਬਨਾਸਕਾਂਠਾ ਤੋਂ।
ਤੇ ਹੂੰ।
ਉੱਥੇ ਨਾ ਇੱਕ ਰਵੀ ਰਵੀ ਘੋੜਾ ਆ, ਚੰਗਾ ਆ ਉਹ, ਅਹ ਉਹਦਾ ਰਤਨਾਗਰ ਲਾਈਨ ਦਾ, ਇਹ ਉਹਦਾ ਆ।
ਹੂੰ। ਠੀਕ ਹੈ ਜੀ।
ਤੇ ਇਹਦਾ ਗਿੰਦਾ ਗਿੰਦਾ ਦੱਸ ਦਿੰਦਾ ਇਹਨੂੰ।
ਹੂੰ, ਚਲੋ ਉਹ ਉਹ ਤੋਂ ਬਾਅਦ ਫਿਰ ਇਹਦੀ ਹਾਈਟ ਵਗੈਰਾ ਕਿੰਨੀ ਆ ਆਪਣੇ ਵਾਲੇ ਦੀ ਬਾਈ ਦਲਜੀਤ?
ਇਹਦਾ ਯਾਰ ਜੇ ਤਾਂ ਫੱਟੀ ਨਾਲ ਅਹ, ਦੇਖੇ ਦਾ, ਮੈਂ ਦੇਖੇ ਦਾ ਨਹੀਂ ਉੱਦਾਂ, ਇਹਦਾ ਮੈਨੂੰ ਲੱਗਦਾ ਵੀ ਬਾਹਠ ਤੋਂ ਹੈਗਾ, ਬਾਹਠ ਦੇ ਲਾਗੇ ਹਨਾ।
ਹੂੰ। ਬਾਹਠ ਦੇ ਲਾਗੇ ਤੱਕ ਹੈਗਾ।
ਹਾਂਜੀ ਹਾਂਜੀ ਹਾਂ।
ਤੇ ਕੋਈ ਰਿਜ਼ਲਟ ਵਗੈਰਾ ਹੈਗੇ ਨੇ ਜੀ ਆਏ ਨੇ ਕਿ ਪਹਿਲਾਂ ਹੁਣ ਆਪਣੇ ਕੋਲ ਹੀ ਆਉਣਾ?
ਨਹੀਂ, ਆਹ ਆਪਣੇ ਵਾਲੀ ਕਰਾਈ, ਆਪਣੇ ਕਰਾਈ ਹਨਾ।
ਠੀਕ ਹੈ, ਪਹਿਲਾਂ ਆਪਣੇ ਕੋਲ ਹੀ ਆਉਣਾ।
ਹੂੰ
ਉਮਰ ਕਿੰਨੀ ਹੋ ਗਈ ਜੀ ਇਹਦੀ?
ਉਮਰ ਤਾਂ ਹੋ ਗਿਆ ਇਹ ਛੇ ਦੰਦ ਹਨਾ।
ਛੇ ਦੰਦ ਹੈ ਜੀ ਹੁਣ।
ਹੂੰ
ਠੀਕ ਹੈ। ਬਾਕੀ ਸਵਾਰੀ ਸਵੂਰੀ ਦਾ ਚਾਲ ਚੂਲ ਤਾਂ ਬਹੁਤ ਸੋਹਣੀ ਹੈ ਜੀ ਹਨਾ, ਕੱਢੀ ਵੀ ਆਪਣੇ ਜਗੀਰੇ ਨੇ ਆ ਸੇਠ ਨੇ।
ਬਹੁਤ ਸੋਹਣਾ ਚੱਲਦਾ ਆ। ਹੂੰ ਹੂੰ ਹਾਂਜੀ ਹਾਂਜੀ ਵਧੀਆ।
ਹੂੰ, ਤੇ ਇਹਦੇ ਹੀ ਫਿਰ ਆਪਣੇ ਰਾਜੇ ਦੀ ਹੋ ਗਈ ਦੋਸਤੋ ਇਹ ਡਿਟੇਲਿੰਗ। ਤੇ ਰਾਜੇ ਦੀ ਫਿਰ ਫੀਸ ਕਿੱਥੇ ਕਿ ਜੇ?
ਨਹੀਂ ਨਹੀਂ ਕੋਈ ਗੱਲ ਨਹੀਂ ਫੀਸ ਦਾ, ਹਾਂਜੀ ਕੋਈ ਚੱਕਰ ਨਹੀਂ।
ਫੀਸ ਦਾ ਕੋਈ ਚੱਕਰ ਨਹੀਂ ਜੀ। ਹੂੰ, ਫੀਸ ਵਾਲਾ ਦੋਸਤੋ ਕੋਈ ਮਸਲਾ ਨਹੀਂਗਾ, ਤੁਸੀਂ ਬਾਈ ਨੂੰ ਦਲਜੀਤ ਨੂੰ ਘੰਟੀ ਕਰ ਲਿਓ, ਫੀਸ ਵਾਲਾ ਤੁਹਾਡਾ ਮਸਲਾ ਹੱਲ ਹੋ ਜਾਊਗਾ ਹਨਾ, ਜੇ ਕੋਈ ਭਰਾ ਸਰਵਿਸ ਲੈਣਾ ਚਾਹੁੰਦਾ।
ਆ
ਇਹ ਤੋਂ ਬਾਅਦ ਬਾਈ ਗੁਰਵਿੰਦਰ, ਤੁਸੀਂ ਆਪਣੇ ਵਾਲੇ ਦੀ ਦੱਸੋ ਜੀ, ਕਿਹੜੀ ਲਾਈਨ ਕਿਹੜੀ ਚੋਂ ਆ ਗਿਆ ਬਾਈ?
ਇਹ ਦੇਵਸ਼ਾਨ ਦਾ ਬੱਚਾ, ਹੈਪੀ ਬਰਸਾਲ ਵਾਲੇ ਭਾਜੀ ਦੇ ਘੋੜੇ ਦਾ ਬੱਚਾ ਆ, ਸ਼ਾਨ ਘੋੜੇ ਦਾ ਪੋਤਾ।
ਹੂੰ, ਠੀਕ ਹੈ ਬਾਈ। ਠੀਕ ਹੈ ਜੀ।
ਹਾਂਜੀ,
ਤੇ ਕਿੰਨੀ ਹਾਈਟ ਕਿੰਨੀ ਲੱਗਿਆ?
ਇਹ ਚੌਂਹਠ ਪਲੱਸ ਹੋ ਗਿਆ।
ਇਹ ਚੌਂਹਠ ਪਲੱਸ ਹੋ।
ਹਾਂ, ਦੋ ਦੰਦ ਹੋ ਗਿਆ।
ਬਾਕੀ ਬਾਈ ਊਂ ਵੀ ਬ- ਚੰਗਾ ਬਣਿਆ ਹਨਾ।
ਹਾਂਜੀ ਹਾਂਜੀ, ਬਹੁਤ ਚੰਗਾ,
ਹੂੰ, ਘੋੜੇ ਦੋਨੇ ਹੀ ਮਤਲਬ ਬਰੀਕੀਆਂ ਪੱਖੋਂ ਚੰਗੇ ਨੇ।
ਬਿਲਕੁਲ।
ਤੇ ਫਿਰ ਬਾਈ ਇਹ ਆਪਣਾ ਮਾਂ ਵਾਲਾ ਪਾਸਾ ਕੋਈ ਹੈਗਾ ਇਹਦਾ ਕਨਫਰਮ?
ਮਾਂ ਇਹਦੀ ਸੀ ਆਪਣੇ ਤੁਮ
ਹਾਂ
ਰੁਸਤਮ ਰੁਸ ਠੀਕ
ਘੋੜੇ ਦੀ ਧੀ ਸੀ, ਲਾਡੋ ਘੋੜੀ ਸੀ।
ਲਾਡੋ ਜੀ ਹਾਂ।
ਹੈ।
ਰੁਸਤਮ ਘੋੜੇ
ਬਰੀਡ 'ਚ ਉੱਥੇ ਬਠਿੰਡੇ ਵੀ ਪਹਿਲਾਂ ਕਰਿਆ ਸੀ, ਇੱਥੇ
ਰੁਸਤਮ ਦੀ ਸੀ,
ਹੂੰ
ਜ਼ਿਲ੍ਹੇ 'ਚ ਦੋ ਨੰਬਰ ਕਰ ਗਈ ਸੀ।
ਪਹਿਲਾਂ ਕਰਿਆ ਜੀ ਦੂਜਾ
ਹੂੰ ਠੀਕ ਆ ਬਾਈ।
ਉਹਦਾ ਗਾਂਹ ਬੱਚਾ ਇਹ।
ਰੁਸਤਮ ਦੀ ਸੀਗੀ ਉਹ।
ਹੂੰ ਬਾਈ, ਉਹ ਮਜ਼ਬੂਤੀ ਮਜ਼ਬੂਤੀ ਵੀ ਚੰਗੀ ਆ ਬੱਚੇ ਹਨਾ।
ਹਾਂ, ਘੋੜੀ ਵੀ ਬਹੁਤ ਸ਼ੌਕੀਨ ਸੀ।
ਹੂੰ ਤੇ ਕੋਈ ਰਿਜ਼ਲਟ ਵਗੈਰਾ ਆਏ ਜੀ ਇਹਦੇ?
ਨਹੀਂ, ਹਾਲੇ ਮਿਲਾਇਆ ਨਹੀਂ, ਛੱਡਿਆ ਨਹੀਂ ਅਸੀਂ।
ਹਲੇ ਛੱਡੇ ਨਹੀਂ, ਇੱਕ ਘੋੜੀ ਤੇ ਵੀ ਨਹੀਂ ਛੱਡਿਆ।
ਹਾਂ, ਛੱਡਾਂਗੇ ਹੁਣ। ਨਹੀਂ, ਹੁਣ ਛੱਡਾਂਗੇ। ਸਾਢੇ ਤਿੰਨ ਸਾਲ, ਦੋ ਦੰਦ ਹੋ ਗਿਆ, ਸਾਢੇ ਤਿੰਨ ਸਾਲ।
ਕਿੰਨੀ ਉਮਰ ਕਿੰਨੀ ਲੈ ਗਿਆ ਜੀ? ਠੀਕ ਆ, ਹਲੇ ਦੋ ਦੰਦ ਹੀ ਆ।
ਹਾਂਜੀ ਹਾਂਜੀ
ਹੂੰ ਹਲੇ ਹੁਣ ਫਿਰ ਛੱਡਣ ਲੱਗਣਾ।
ਹਾਂਜੀ ਹਾਂਜੀ।
ਤੇ ਲਓ ਵੀ ਦੋਸਤੋ, ਜੇ ਕੋਈ ਭਰਾ ਬਾਈ ਗੁਰਵਿੰਦਰ ਵਾਲੇ ਤੋਂ ਚਾਹੇ ਬਾਈ ਦਲਜੀਤ ਵਾਲੇ ਘੋੜੇ, ਦੋਨੇ ਘੋੜੇ ਇੱਕੋ ਹੀ ਮੰਨ ਕੇ ਚੱਲੋ ਤੇ ਤੁਸੀਂ ਸਰਵਿਸ ਲੈ ਸਕਦੇ ਹੋ। ਬਾਕੀ ਬਾਈ ਦਲਜੀਤ, ਜੇ ਗੱਲ ਕਰੀਏ ਹੁਣ ਆਪਾਂ ਮਤਲਬ ਸ਼ੌਂਕ ਦੀ, ਤਾਂ ਇਹ ਫਿਰ ਘੋੜਿਆਂ ਕਰਕੇ ਬਾਈ ਮੈਨੂੰ ਲੱਗਦਾ ਊਂ ਤੁਸੀਂ ਦੋ ਚਾਰ ਸਾਲ ਚਾਹੇ ਨਾ ਮਾਰੋ ਗੇੜਾ, ਪਰ ਘੋੜਿਆਂ ਕਰਕੇ ਬਾਈ ਹੁਣ ਤੁਹਾਨੂੰ ਗੇੜਾ ਵੀ ਵੱਜ ਜਾਂਦਾ ਹੋਊਗਾ ਹਨਾ।
ਨਹੀਂ ਭਾਜੀ, ਮੈਂ ਤਾਂ ਹੋ ਗਿਆ ਸਮਝ ਲਓ ਵੀ ਬਾਈ ਸਾਲ ਹੋ ਗਏ, ਹਰੇਕ ਸਾਲ ਹੀ ਆਉਂਦਾ ਆ, ਪਰ ਹੁਣ ਥੋੜ੍ਹੇ ਫਰੀ ਗਏ ਆ, ਹੁਣ ਉੱਧਰਲਾ ਚੱਕਰ ਘੱਟ ਗਿਆ, ਹੁਣ ਤਾਂ ਇੱਥੇ ਜਦੋਂ ਮਰਜ਼ੀ ਆ ਜਾਈਏ ਹੈ ਨਾ, ਅਤੇ ਠੀਕ ਆ, ਕੋਈ ਚੱਕਰ ਨਹੀਂ ਐਸਾ।
ਹੂੰ ਠੀਕ ਆ। ਹੂੰ ਹੂੰ ਠੀਕ ਆ ਬਾਈ।
ਹੂੰ।
ਹੁਣ ਬਾ ਮੰਨ ਕੇ ਚਲੋ ਵੀ ਚਲੋ ਪਹਿਲਾਂ ਵੀ ਆਉਂਦੇ ਹੀ ਸੀਗਾ, ਬਾਕੀ ਇਹਨਾਂ ਕਰਕੇ ਬਾਈ ਲਗਾਅ ਵੀ ਹੋ ਜਾਂਦਾ।
ਨਹੀਂ, ਉਹ ਤਾਂ ਹੈਗਾ ਜੀ, ਹੁਣ ਕਿਸੇ ਦਾ ਮਨ ਜਿਹਦਾ ਤੁਹਾਡੇ ਘੋੜੇ ਜ਼ਿਆਦੇ ਆ, ਸਾਡੇ ਹੈ ਨਹੀਂ ਗੇ ਇੰਨੇ ਹੈ ਨਾ।
ਹੂੰ ਹੂੰ ਹੂੰ
ਇੱਧਰ ਚਲੋ ਸ਼ੌਂਕ ਵੀ ਆ, ਮਨ ਵੀ ਲੱਗਾ ਰਹਿੰਦਾ ਹੈ ਨਾ, ਅਤੇ ਠੀਕ ਆ, ਵਧੀਆ ਚੱਲੀ ਜਾਂਦਾ।
ਹਾਂਜੀ ਹਾਂ। ਹੂੰ ਤੇ ਇੱਧਰ ਦੋਸਤੋ ਆਪਣੇ ਨਾਲ ਬਾਈ ਜਗੀਰਾ ਵੀ ਬੈਠਾ।
ਹਾਂਜੀ।
ਜਗੀਰਾ ਬਾਈ ਆਪਣੇ ਮਤਲਬ ਟ੍ਰੇਨਰ ਆ ਘੋੜਿਆਂ ਦਾ, ਚਾਲਾ ਚੂਲਾ ਕਢਾਉਂਦਾ ਗਾ। ਤੇ ਜਗੀਰੇ ਬਾਈ ਕਿੰਨੀਆਂ ਘੋੜੀਆਂ ਟ੍ਰੇਨ ਕਰਤੀਆਂ ਹੋਣੀਆਂ, ਤੂੰ ਵੀ ਪਾ ਆਪਦੇ ਬਾਰੇ ਮਾੜਾ ਜਿਹਾ ਚਾਨਣਾ। ਹੂੰ
ਘੋੜੀਆਂ ਚਾਰ ਸੌ ਪਚਾਸੀ ਛਿਆਸੀ ਘੋੜੀਆਂ ਟ੍ਰੇਨਡ ਕਰਤੀਆਂ ਵੀਰੇ ਹਜੇ ਤੱਕ।
ਅੱਛਾ ਬਾਈ, ਚਾਰ ਸੌ ਪਚਾਸੀ ਘੋੜੀਆਂ ਟ੍ਰੇਨ ਕਰਤੀਆਂ ਹੈ।
ਹਾਂਜੀ।
ਬਹੁਤ ਬਹੁਤ ਵੱਡੀ ਗਿਣਤੀ ਹੋ ਜਾਂਦੀ ਹੈ ਬਈ ਇੱਕ ਟ੍ਰੇਨਰ ਲਈ ਤਾਂ ਹਨਾ।
ਨਹੀਂ
ਕਿੰਨਾ ਕਿੰਨਾ ਟਾਈਮ ਹੋ ਗਿਆ ਤੈਨੂੰ, ਮੈਨੂੰ ਐਂ ਦੱਸ ਜਗੀਰੇ ਬਾਈ, ਕਿੰਨਾ ਟਾਈਮ ਹੋ ਗਿਆ ਕੰਮ ਕਰਦੇ ਨੂੰ?
ਯਾਰ, ਇੱਧਰ ਆਏ ਨੂੰ ਮੈਨੂੰ ਹੋ ਗਏ ਦੋ ਹਜ਼ਾਰ ਨੌ ਦੇ ਵਿੱਚ ਆਇਆ ਸੀਗਾ ਵੀਰੇ, ਤੇ ਹਜੇ ਤੱਕ ਲੰਮਾ ਟਾਈਮ ਹੋ ਗਿਆ, ਚੱਲੀ ਜਾਂਦੇ ਆ।
ਅੱਛਾ ਬਾਈ। ਹੂੰ ਨੌ ਮਤਲਬ ਚਾਰ ਸਾਲ ਤਿੰਨ ਸਾਲ ਇਹ ਹੋ ਗਏ ਤੇ ਪੰਦਰਾਂ ਸੋਲਾਂ ਸਾਲ ਹੋ ਗਏ ਫਿਰ ਇੱਧਰ ਆਈ ਨੂੰ ਹੈ।
ਹਾਂਜੀ ਹਾਂਜੀ
ਚੌਦਾਂ ਪੰਦਰਾਂ ਸਾਲ ਤਾਂ ਇੱਧਰ ਆਈ ਨੂੰ ਹੋ ਗਏ।
ਹਾਂਜੀ।
ਤੇ ਛੋਟਾ ਜਿਹਾ ਹੁੰਦਾ ਹੀ ਬਾਈ ਫਿਰ ਦੇਣ ਲੱਗ ਗਿਆ ਸੀ ਟ੍ਰੇਨਿੰਗ।
ਹੋਰ ਛੋਟਾ ਹੁੰਦਾ ਸਿੱਖਣ ਲੱਗ ਗਿਆ ਵੀਰੇ ਟ੍ਰੇਨਿੰਗ ਤਾਂ ਐਂ ਆ ਗੱਲ, ਸਿੱਖੀ ਜਾਂਦਾ ਬੰਦਾ ਸਾਰੀ ਉਮਰ, ਸਾਰੀ ਉਮਰ ਸਿੱਖੀ ਜਾਂਦਾ, ਸਿੱਖੀ ਜਾਂਦਾ।
ਹੂੰ ਹੂੰ ਸਿੱਖੀ ਹਾਂ ਬਾਈ, ਇਹ ਤਾਂ ਹੈ, ਸਿੱਖਦਾ ਤਾਂ ਰਹਿੰਦਾ ਵੀ ਚੱਲ ਇੱਕ ਟ੍ਰੇਨਿੰਗ ਦੇਣੀ ਹੋ ਜਾਂਦਾ ਬਾਈ ਹਨਾ।
ਹਾਂ, ਬਸ ਛੋਟਾ ਹੀ ਸੀ ਸਮਝ ਲਾ, ਛੋਟੀ ਉਮਰ 'ਚ।
ਤੇ ਠੀਕ ਆ ਬਾਈ। ਤੇ ਕੀ ਕੀ ਮਤਲਬ ਬਾਈ ਫਿਰ ਕਿੰਨੇ ਟਾਈਮ 'ਚ ਜਿਹੜੀ ਘੋੜੀ ਆ ਪ੍ਰੋਪਰ ਦੋਨੇ ਚਾਲਾਂ ਪਾ ਦਿੰਦੇ ਹੋਗੇ? ਤੇ ਹੂੰ
ਯਾਰ ਵੀਰੇ, ਜੇ ਤਾਂ ਪ੍ਰੋਪਰ ਵਧੀਆ ਕੰਮ ਕਰਾਉਣਾ ਜਮਾਂ ਪੂਰਾ ਵਧੀਆ ਤਾਂ ਡੇਢ ਮਹੀਨਾ ਲੱਗ ਜਾਂਦਾ, ਤੇ ਜੇ ਮੰਨ ਲਾ ਗੱਲ ਉੱਦਾਂ ਮੰਨ ਲਾ ਕਹਿਣਾ ਵੀ ਉਹ ਜਿੱਦਾਂ ਕਿ ਫੱਟੀ ਪੋਚੀ ਵੀ ਹੁੰਦੀ ਹੈ ਇੱਕ ਇੱਕ ਕਹਿੰਦੇ ਵੀ ਯਾਰ ਲਿਪ ਦੇ ਟਕਾ ਕੇ, ਉਹ ਗੱਲਾਂ ਹੋ ਜਾਂਦੀਆਂ।
ਹੂੰ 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 ਹਾਂ, ਇੱਕ ਤਾਂ ਹੁਣ ਉਹ
ਤੇ ਫੇਰ ਵੀਹ ਦਿਨਾਂ 'ਚ ਵੀਹ ਦਿਨਾਂ 'ਚ ਵੀ ਤੋਰ ਦਿੰਦੇ ਆ ਘੋੜੀ ਅਸੀਂ, ਘੋੜੀ ਵੀਹ ਦਿਨਾਂ 'ਚ
ਹੂੰ ਮਤਲਬ ਜੇ ਜਮਾ ਐਨ ਦੋਸਤੋ ਕੋਕੇ ਲਵਾਉਣੇ ਆ ਤਾਂ ਡੇਢ ਮਹੀਨਾ ਕੱਢਣਾ ਪਊਗਾ।
ਕੋਕੇ ਲਵਾਉਣੇ ਆ ਡੇਢ ਮਹੀਨਾ ਵਧੀਆ ਛੱਡ ਛੱਡ ਕੇ, ਪੰਜ ਚਾਰ ਦਿਨ ਛੱਡਤੀ, ਫੇਰ ਲਾ ਤੇ ਪੰਦਰਾਂ ਦਿਨ, ਪੰਜ ਚਾਰ ਦਿਨ ਛੱਡਤੀ ਫੇਰ, ਜਾਣੀ ਯਾਰ ਕੋਈ ਵੀ ਚੀਜ਼ ਆ ਉਹਨੂੰ ਰੈਸਟ ਜ਼ਰੂਰੀ ਆ।
ਹੂੰ ਹਾਂ ਹੂੰ ਹੂੰ
ਬਾਕੀ ਐਂ ਆ ਬੱਟੀ ਲਾ ਕੇ ਤਾਂ ਬਥੇਰੇ ਭਜਾਈ ਫਿਰਦੇ ਆ, ਇਹ ਗੱਲ ਜੇ ਵਧੀਆ ਤੋਰਨੀ ਇਹਦਾ।
ਹੂੰ ਸਹੀ ਗੱਲ ਆ ਬਾਈ। ਹੂੰ।
ਹੁਣ
ਤੇ ਕੀ ਖਰਚਾ ਵਰਚਾ ਕੀ ਬਈ ਹੁਣ ਨੂੰ ਮਤਲਬ ਲੈਣੋਗੇ ਇਹਦਾ?
ਯਾਰ ਬਈ ਯਾਰ ਜਿੱਦੇ ਦਾ ਚੱਲਿਆ ਸੀਗਾ ਕੰਮ ਹਨਾ, ਉਹਦੇ ਪਚਵੰਜਾ ਸੌ ਸੀ ਤੇ ਅੱਜ ਸਮਝ ਲਾ ਵੀ ਸਤਾਈ ਅਠਾਈ ਹਜ਼ਾਰ ਰੁਪਇਆ ਲੈ ਲੈਣੇ, ਪੱਚੀ ਤੋਂ ਸਤਾਈ।
ਹੂੰ ਹੂੰ ਹੂੰ। ਮਤਲਬ ਪੂਰਾ ਫੁੱਲ ਟ੍ਰੇਨ ਕਰਨ ਦਾ।
ਹਾਂ ਬਈ, ਦੋਨਾਂ ਚਾਲਾਂ ਦਾ, ਦੋਵੇਂ ਚਾਲਾਂ ਦਾ, ਹਾਂ ਠੇਕਾ ਕਹਿ ਸਕਦੇ
ਠੀਕ ਆ, ਮਤਲਬ ਠੇ ਠੇਕਾ ਦੋਨਾਂ ਚਾਲਾਂ ਦਾ ਠੇਕਾ ਆਪਾਂ ਕਹਿ ਸਕਦੇ ਹਾਂ ਹਨਾ, ਵੀ ਠੇਕਾ ਮਾਰਨਾ ਜੇ ਦੋਸਤੋ ਤਾਂ ਬਈ ਇੱਥੇ ਕਿ ਜੇ ਤੁਹਾਡਾ ਗੱਲ ਬਣ ਸਕਦੀ ਆ।
ਹਾਂ। ਬਾਕੀ ਯਾਰ ਜਾਨਵਰ ਤੇ ਆ, ਤੈਨੂੰ ਦੱਸੀ ਸੀ ਅੱਗੇ ਵੀ ਗੱਲ ਵੀ ਮੰਨ ਲਾ ਗੱਲ, ਇੱਕ ਤਾਂ ਹੁੰਦਾ ਵੀ ਉੱਤੇ ਬੰਦਾ ਮਾੜਾ ਮੋਟਾ ਬਹਿੰਦਾ ਆ, ਇੱਕ ਐਂ ਹੁੰਦਾ ਵੀ ਯਾਰ ਆਪ ਜਾ ਬਹਿਣਾ, ਜਿਹੜਾ ਬਹਿਣਾ ਆ ਉਹ ਇੱਕ ਹਫ਼ਤਾ ਖਾ ਜਾਂਦਾ ਘੋੜਾ।
ਹੂੰ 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 ਹੂੰ
ਤੇ ਆ ਜਿਹੜਾ ਘੋੜਾ ਪਿੱਛੇ ਖੜਾ ਨਿੱਕਾ ਜਿਹਾ, ਆਪਾਂ ਨੂੰ ਲੱਗਦਾ ਬਾਹਠ ਇੰਚ ਦਾ, ਇਹਨੇ ਛੇ ਦਿਨ ਮੇਰੇ ਉਹ ਬੌੜੀਆਂ ਪਵਾਈਆਂ, ਮੈਨੂੰ ਪਤਾ ਮੇਰੇ ਢਿੱਡ ਦੇ ਵਾਲ ਪੱਟ ਦਿੱਤੇ।
ਹੂੰ ਹੂੰ ਹੂੰ। ਅੱਛਾ।
ਇਹਨੇ ਮੂਧਾ ਹੋਇਆ ਕਰਾਂ ਉੱਤੇ, ਮੈਂ ਐਂ ਕਿਹਾ ਕਰਾਂ ਵੀ ਚੜ੍ਹ ਜਾ, ਮੈਂ ਉਹ ਲੈ ਜਾ ਕਰੇ ਪੱਟ ਕੇ।
ਹੂੰ।
ਮਾਤਾ ਸਾਡੀ ਇੱਥੇ ਬੈਠੀ ਦੇਖਿਆ ਕਰੇ।
ਛੇ ਦਿਨ ਜੀ ਚੜ੍ਹਨ ਦਿੱਤਾ ਇਹਨੂੰ।
ਇਹਨੇ ਰਾਜੇ ਨੇ ਜੀ,
ਹਾਂ, ਉਹ
ਹੋਰ ਜੀ ਹੋਰ,
ਰਾਜੇ ਨੇ ਛੇ ਦਿਨ ਤਸੱਲੀਆਂ ਕਰਾਈ ਰੱਖੀਆਂ।
ਮੈਂ ਕਿਹਾ
ਅੱਛਾ ਜੀ।
ਭਈਆ ਸੀ ਇਹਦੇ ਨਾਲ ਫੜਨ ਜਾਂਦਾ,
ਪੂਰੀਆਂ ਤਸੱਲੀਆਂ ਨਾਲੇ ਅਸੀਂ ਐਂ ਕਹਿੰਦੇ ਵੀ ਪਰੇ ਹਟ ਜਾ।
ਹੂੰ
ਇਹਨੂੰ ਕਹਿੰਦਾ ਅਰੇ ਸਰਦਾਰ ਜੀ ਛੋੜ ਦੋ ਇਸਕੋ, ਮਾਤਾ ਕੋ ਬੋਲ ਦੇ ਕਿ ਗੇੜਾ ਲਵਾ ਦੀਏ ਇਸਕਾ।
ਹੂੰ ਹੂੰ।
ਮਾਤਾ ਕੋ ਬੋਲਦੇ ਕਿ ਚੜ ਗਏ ਉੱਪਰ, ਭਾਜੀ ਐ
ਅੱਛਾ। ਹੂੰ
ਹੂੰ।
ਨਹੀਂ ਸੀ ਇੱਥੇ। ਉਹ ਮੈਂ ਕਿਹਾ ਐਂ ਨਹੀਂ ਬੋਲ ਦੇਂਗੇ,
ਹੂੰ। ਠੀਕ ਆ।
ਇਹਦਾ ਪਤਾ ਲੱਗੂਗਾ।
ਹੂੰ। ਅੱਛਾ, ਵੀ ਉਹ ਵੀ ਵੀ ਕੁਛ ਨਹੀਂ ਹੁੰਦਾ ਵੀ ਚੜ ਗਏ ਚੜ ਗਏ ਵੀ।
ਕਹਿੰਦਾ ਟਾਂਗ ਵਾਂਗ ਤੋੜ ਦੇਗਾ। ਚੜ
ਆਹੋ ਵੀ ਉਹ
ਹਾਂ।
ਗਏ ਚੜ ਗਏ,
ਉਹਨੂੰ ਵੀ ਕਹਿੰਦੇ ਘੋੜੇ ਤੇ ਲਾ ਜਾਂਦਾ ਗੇੜਾ।
ਹੂੰ। ਅੱਛਾ,
ਜਵਾਕ ਆ ਜਿੱਦਾਂ ਜਵਾਕ
ਹੂੰ।
ਛੇ ਦਿਨ ਛੇ ਛੇ ਦਿਨ ਭੰਬਲ ਭੂਸੇ ਚ ਹੀ ਪਾਈ ਰੱਖੇ ਨੇ।
ਬੱਚਾ।
ਹਾਂ ਹਾਂ,
ਹਾਂ, ਐਂ
ਹੂੰ।
ਖੜ ਜਾਂਦਾ ਸੀ।
ਬੁੜਕਦਾ ਸੀਗਾ ਥੱਲਿਓਂ, ਐਦਾਂ ਕਹਿੰਦਾ ਸੀ ਕਿ ਪਰੇ ਹਟ ਫੇਰ ਦੇਖਾਂਗੇ।
ਪਰ ਅੱਜ ਜਿਹੜੇ ਹਿਸਾਬ ਨਾਲ ਜਿਵੇਂ ਹੁਣ ਆਪਾਂ ਕਲਿੱਪਾਂ ਕੱਢਦੇ ਸੀ ਦੋਸਤੋ, ਤੁਸੀਂ ਸ਼ਾਰਟਾਂ 'ਚ ਦੇਖੀ ਹੋਣਾ ਇਹ ਘੋੜਾ, ਤੇ ਅੱਜ ਤਾਂ ਬਾਈ ਯਾਰ ਇਹ ਮਾੜੀ ਜੀ ਦਬਕੇ ਤੇ ਐ ਚਾਲ ਬਦਲ ਜਾਂਦਾ ਸੀਗਾ
ਹੂੰ ਹੂੰ।
ਬਦਲ ਜਾਂਦਾ ਫੇਰ ਤਾਂ ਬਈ ਯਾਰ ਹੌਲੀ ਹੌਲੀ ਸਾਰਾ ਕੁਝ ਹੋ ਜਾਂਦਾ।
ਹਨਾ। ਹੂੰ।
ਉਹੀ ਗੱਲ ਆ ਨਾ ਵੀ ਇੱਕ ਹਫ਼ਤਾ ਖਾ ਜਾਂਦਾ ਘੋੜਾ ਪਹਿਲਾਂ।
ਲਓ ਵੀ ਹਾਂ, ਇਹ ਵੀ ਦੋਸਤੋ ਤੁਸੀਂ। ਹੂੰ।
ਮੰਨ ਲਓ ਜਿਹੜਾ ਬੰਦਾ ਕੋਈ ਮਾੜਾ ਮੋਟਾ ਬਹਿੰਦਾ ਆ, ਆਪ ਗੇੜਾ ਕਢਾਉਂਦਾ ਆ, ਉਹਦਾ ਉਹੋ ਜਿਹੇ ਹਿਸਾਬ ਨਾਲ ਵੀ ਕਰ ਲੈਂਦੇ ਆ, ਫਿਰ ਉਹੋ ਜਿਹੇ ਹਿਸਾਬ ਨਾਲ ਉਹਦਾ ਹਫ਼ਤਾ ਜਿਹੜਾ ਘੱਟ ਜਾਂਦਾ।
ਹਾਂ। ਹੂੰ ਹੂੰ ਹੂੰ। ਠੀਕ ਹੈ ਬਾਈ।
ਇਹ ਹੈ ਚੱਕਰ
ਹੂੰ। ਉਹ ਚਲੋ ਉਹ ਸਮਾਂ ਅਗਲੇ ਦੇ ਹਿਸਾਬ ਤੇ ਰਹਿ ਗਿਆ ਹਨਾ, ਜੇ ਪਹਿਲਾਂ ਸਿੱਖ ਗਿਆ ਤਾਂ ਪਹਿਲਾਂ।
ਹਿਸਾਬ ਤੇ ਰਹਿ ਗਿਆ।
ਤੇ ਜਗੀਰੇ ਬਾਈ ਮੈਨੂੰ ਲੱਗਦਾ ਵੀ ਬਾਈ ਦਲਜੀਤ ਦੇ ਵੀ ਸਾਰੇ ਜਾਨਵਰਾਂ ਤੇ ਤੁਸੀਂ ਉਹ ਕਰਿਆ ਕੰਮ।
ਹਾਂ,
ਹੂੰ, ਚਾਲ ਚੂਲ।
ਨਹੀਂ ਪਹਿਲਾਂ ਬਾਈ ਕੋਲੇ ਬੰਦਾ ਹੋਰ ਵੀ ਆਉਂਦਾ ਸੀ ਕੋਈ, ਪਰ ਹੁਣ ਜਦੋਂ ਦੇ ਅਸੀਂ ਆਏ ਆ ਇੱਥੇ ਉਦੋਂ ਬਾਅਦ ਅਸੀਂ ਆ।
ਹੂੰ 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 ਹੂੰ।
ਜ਼ਿਆਦਾ ਪਿੰਡ ਆਇਆ ਇਹੀ ਆ ਜੀ।
ਹਾਂ ਸਹੀ ਗੱਲ ਹੈ,
ਠੀਕ ਹੈ ਜੀ।
ਇਹ ਜ਼ਿਆਦਾ ਸਾਡੇ ਬਲਦਾਂ ਵਾਲੇ ਜੀ, ਉਹ ਉਹ ਸਾਡਾ ਮੁੰਡਾ ਰਿਸ਼ਤੇਦਾਰ ਵਾ, ਇਹ ਵੀ ਬੋਲਦ ਬੋਲਦ ਬੱਚੇ ਪਾਲਦਾ ਰਿਹਾ, ਭਜਾਉਂਦਾ ਰਿਹਾ।
ਹੂੰ, ਠੀਕ ਹੈ ਜੀ। ਹੂੰ।
ਇਹ ਵੀ ਹੁਣ ਬਸ਼ੇਰੀ ਲਿਆ ਆਈ ਆ ਇਹਦੇ ਕੋਲ।
ਅੱਛਾ ਬਾਈ।
ਹਾਂਜੀ ਹਾਂਜੀ, ਹੁਣ ਇਹ ਘੋੜੀਆਂ ਵਾਲੇ ਪਾਸੇ ਆ ਗਿਆ।
ਹੂੰ। ਹੁਣ ਘੋੜੀਆਂ ਹੁਣ ਘੋੜੀਆਂ ਕੰਨੀ ਵੀ ਇੱਧਰ ਮਤਲਬ ਪੈਂਦਾ ਲਾਲਚ।
ਹਾਂ ਹਾਂ, ਇਹਨੂੰ ਮੈਂ ਕਿਹਾ ਇੰਨਾ ਬੱਚਿਆਂ ਨੂੰ ਦੁੱਧ ਪਿਲਾਈ ਜਾਂਦਾ, ਹੁਣ ਉਹਨੂੰ ਪਿਲਾਉਂਦਾ ਗਾਂ ਉਹਦੇ ਲਈ, ਉਹ ਸੱਤ ਅੱਠ ਮਹੀਨੇ ਦੀ ਬਸ਼ੇਰੀ ਆ।
ਹੂੰ ਹੂੰ। ਅੱਛਾ ਜੀ।
ਬਹੁਤ ਚੰਗੇ ਘੋੜੇ ਦੀ ਹੈ।
ਹੂੰ
ਹੂੰ, ਚਲੋ ਵਧੀਆ ਬਾਈ, ਵਧੀਆ।
ਬਾਕੀ ਤੁਸੀਂ ਤਾਂ ਦੇਖਿਆ ਹੀ ਆ।
ਹਾਂ, ਦੇਖਿਆ ਬਾਈ, ਚਿਣਕ ਪਵੇ ਬਾਈ, ਚੰਗੀ ਗੱਲ ਆ ਹਨਾ।
ਹੂੰ।
ਤੇ ਹੂੰ
ਇਹ ਸਾਡਾ ਰਿਸ਼ਤੇਦਾਰ ਆ ਹੁਣ, ਇਹ ਥੋੜ੍ਹਾ ਜਿਹਾ ਹੋਰ ਪਾਸੇ ਚੱਲ ਗਿਆ ਸੀ, ਹੁਣ ਹੁਣ ਘੋੜਿਆਂ ਤੇ ਘੁੰਮਦਾ ਚੱਲਦਾ, ਇਹਦਾ ਵੀ ਮਨ ਕਿਤੇ ਉੱਧਰ ਪਊ ਹਨਾ ਸਾਰਾ।
ਹੂੰ। ਹਾਂਜੀ, ਵਧੀਆ, ਚਲੋ ਇੱਕ ਪਾਸੇ ਮਨ ਲੱਗੂਗਾ ਹਨਾ,
ਹਾਂ ਹਾਂ,
ਹੋਰ ਹੋਰ
ਤੇ ਬ- ਬੰਦਾ ਬਈ ਬ- ਮਾੜੇ ਮਾੜੇ ਕੰਨਾਂ ਕੰਮਾਂ ਤੋਂ ਵੀ ਬਚਿਆ ਰਹਿੰਦਾ, ਸਾਰੀਆਂ ਗੱਲਾਂ ਹੀ ਆ ਜਾਂਦੀਆਂ।
ਹਾਂਜੀ ਹਾਂਜੀ। ਆਹੋ, ਆਹ ਮੁੰਡੇ ਆ ਹੁਣ ਚੱਲ ਆਈ ਕਿਹੜੇ ਆ,
ਹੂੰ। ਆਹ ਬਾਈ ਵਾ- ਹਾਂ।
ਆਹ ਮੁੰਡਾ ਆ, ਇਹਦਾ ਨਾਂ ਕੀ ਤਰਮਨ।
ਹਾਂਜੀ।
ਆਹੋ, ਇਹ ਇਹ ਉੱਧਰ ਬੋਲਦਾਂ ਨਾਲ ਉਹਨਾਂ ਬਾਈ ਨਾਲ ਬੋਲਦ ਬੋਲਦੇ ਇਹੀ ਜੋੜਦੇ ਆ।
ਹੂੰ।
ਇਹਨੇ ਆਪ ਵੀ ਬੱਚੇ ਬੁੱਚੇ ਰੱਖੇ ਹੋ ਆ।
ਠੀਕ ਹੈ ਜੀ। ਹੂੰ
ਸ਼ੌਂਕ ਪੈ ਜਾਂਦਾ ਜੇ ਹੈਗੇ ਤਾਂ ਹੀ ਆ। ਹੁਣ ਆ ਅਸੀਂ ਆਪ ਨਹੀਂ ਘੋੜੇ ਤੇ ਬੈਠੀ ਦਾ, ਇੱਥੇ ਜਿੱਦਾਂ ਜਦ ਉਹ ਵੀ ਕਹਿੰਦਾ, ਅਸੀਂ ਮਾਲਪੁਰ ਲੈ ਗਏ ਸੀ ਘੋੜਾ ਚਾਰ ਕੁ ਦਿਨ ਹਨਾ।
ਹੂੰ ਅੱਛਾ ਬਾਈ।
ਤੇ ਇਹ- ਇਹਨੂੰ ਉੱਥੇ ਬੰਦੇ ਨੇ ਕਿਸੇ ਨੇ ਆ ਜਾਣਾ, ਮੈਨੂੰ ਫੋਟੋ ਖਿੱਚ ਲੈਣ ਦੇ, ਬਹਿ ਲੈਣ ਦੇ। ਕਿਸੇ ਨਿਆਣੇ ਨੇ ਕਹਿਣਾ ਸਾਨੂੰ ਵੀ ਯਾਰ ਲੈ ਦਿਓ ਇਦਾਂ ਦਾ, ਮਤਲਬ ਸ਼ੌਂਕ ਹੀ ਪੈਂਦਾ ਆ।
ਹੂੰ ਹੂੰ। ਇਸ ਏਰੀਏ 'ਚ ਘੱਟ ਆ ਬਾਈ ਜਾਨਵਰ ਹਨਾ।
ਬਹੁਤ ਭਾਜੀ ਉੱਥੇ ਮਾਲਪੁਰ ਲਗਾਏ ਆ, ਹੈ ਨਹੀਂ ਮੈਨੂੰ ਮੈਂ ਤੇ ਸਾਡੇ ਦੋ ਘੋੜੇ ਆਏ ਇਸ ਏਰੀਏ 'ਚ, ਇੱਥੇ ਆਏ ਨਾ ਪਿੰਡਾਂ 'ਚ।
ਹੂੰ ਹੂੰ ਹੂੰ।
ਹੈਗਾ ਕਹਿੰਦੇ ਹੋਰ ਕਿ ਨਹੀਂ ਹੈ ਨਹੀਂ ਜਗੀਰੇ ਨਾ ਹੋਰ?
ਹਾਂ, ਨਹੀਂ ਹੈ
ਆ ਆ ਪਿੰਡਾਂ 'ਚ ਹੈ ਨਹੀਂ।
ਨਹੀਂ ਨਹੀਂ ਹੈ ਨਹੀਂ।
ਹੂੰ।
ਨਹੀਂ ਹੈ ਨਹੀਂ ਹੁਣ
ਮਤਲਬ ਦੁਕਾਨਾਂ ਵਾਲੇ ਦੁਕਾਨਾਂ ਵਾਲੇ ਬਾਹਰ ਆ ਗਏ ਵੀ ਕਈ ਵਾਰ ਉਹ ਇੱਦਾਂ ਪੁੱਛਦੇ ਸੀ ਕਿ
ਮਤਲਬ ਹੂੰ, ਐਵੇਂ ਜਿਵੇਂ ਹੁਣ ਜੇ ਇੱਧਰਲੀ ਸਾਈਡ ਤਾਂ ਹੈਗੇ ਗੇ ਬਾਬਾ ਟੰਡਿਆਲਾ ਹੋ ਗਿਆ ਬਾਈ ਤਿੰਦਰ ਕੋਲ, ਉਧਰਲੀ ਸਾਈਡ ਤਾਂ ਮਤਲਬ ਕਾਫੀ
ਹਾਂ, ਉਹ ਟਾਂਡੇ ਵਾਲੀ ਸਾਈਡ ਹਾਂ ਹਾਂ ਹਾਂ
ਨਹੀਂ, ਏਦਾਂ ਘੋੜੇ
ਹੈਗੇ ਇੱਕ ਆਪਣੇ ਦੂਜੇ ਬਾਈ
ਹਾਂ
ਭਾਜੀ ਪਤਾ ਕੀ,
ਨੇ।
ਹੂੰ।
ਹਾਂ।
ਘੋੜੇ ਬਹੁਤ ਆ, ਪਰ ਇਹੋ ਜਿਹਾ ਘੋੜਾ ਕੋਈ ਨਹੀਂ ਹੋਣਾ ਜਿਹੜਾ ਭੈਣੇ ਟ੍ਰੈਫਿਕ 'ਚ ਤੁਰਿਆ ਫਿਰੇ।
ਹੂੰ
ਇਹਨੂੰ ਪੁੱਛ ਲਓ, ਪਹਿਲੇ
ਹੂੰ।
ਘੋੜੇ ਸਾਰਿਆਂ ਕੋਲੇ ਦੂਜੇ ਲੋਟ ਵਾਲੇ ਹੀ ਹੈਗੇ ਆ ਹੁਣ।
ਪਹਿਲੇ ਦਿਨ ਤੇ ਗਿਆ ਨਾ ਐਨ ਜਿੱਥੇ ਤੁਸੀਂ ਅੱਡੇ 'ਚ ਖੜੇ ਸੀ, ਇਹ ਕਿਤੇ ਗਲੀ 'ਚ ਹੀ ਲੈ ਆਇਆ ਹਨਾ, ਕਹਿੰਦਾ ਚਾਚਾ ਇਹਦਾ ਡਾ- ਵੀ ਤੰਗ ਕਰਦਾ।
ਹਾਂਜੀ ਹਾਂ। ਹੂੰ ਹੂੰ
ਇਹਨੂੰ ਦੋ ਕੁ ਦਿਨ ਅੱਡੇ ਉੱਡੇ 'ਚ ਘੁਮਾਇਆ। ਹੁਣ ਜਗੀਰਾ ਤੇ ਮੈਂ ਅਸੀਂ ਪਿੱਛੇ ਜੀਪ 'ਚ ਹੁੰਦੇ ਸੀ, ਇਹ ਉੱਤੇ ਚੜਿਆ ਹੁੰਦਾ ਸੀ।
ਹੂੰ। ਇਹ ਇਹ ਉੱਤੇ ਜਿਹੜਾ
ਹਾਂ, ਦੁਕਾਨਾਂ ਵਾਲਿਆਂ ਬਾਹਰ ਆ ਕੇ ਦੇਖਣਾ ਵੀ ਜਾਣੀ ਕਿ ਉੱਦਾਂ ਸੱਚ ਉਹ ਗੱਲ ਨਹੀਂ, ਤੁਹਾਨੂੰ ਗੱਲ ਦੱਸਦਾ, ਕੁੜੀ ਉੱਥੇ ਰਹਿੰਦੀ ਕੈਨੇਡਾ ਮੇਰੇ ਕੋਲ, ਕਰਾਲੀ ਦੀ ਆ ਉਹ, ਤੇ ਜਿੱਦਾਂ ਨਿਆਣੇ ਜਾਣਦੇ ਆ ਤਾਂ ਮਿਲਣ ਆਉਣਾ ਸੀ।
ਹੂੰ ਕੰਮ ਮਤਲਬ ਡਰ ਚੱਕਿਆ ਗਿਆ ਘੋੜੇ ਦਾ। ਹੂੰ ਹੂੰ। ਹਾਂਜੀ।
ਤੇ ਮੈਂ ਕਿਹਾ ਮਾਲਪੁਰ ਆ ਜਾਈਂ ਵੀ ਸ਼ਹਿਰੀਏ ਬੰਦੇ ਆ, ਕਿੱਥੇ ਮਿੱਟੀ 'ਚ ਇੱਥੇ ਘੁਮਾਉਣੇ ਆ।
ਹੂੰ ਹੂੰ
ਕਹਿੰਦੀ ਨਹੀਂ ਅੰਕਲ, ਮੈਂ ਪਿੰਡ ਆਉਣਾ ਬਈ ਘੋੜੇ ਘਾੜੇ ਦੇਖਣ।
ਹੂੰ ਹੂੰ
ਤੇ ਇੱਥੇ ਉਹ ਗੱਡੀ ਲੈ ਆਇਆ, ਜਿਹਦਾ ਤੇਰੀ ਫਸੀ ਆ, ਉਹ ਉਹਨਾਂ ਕੋਲ ਫਾਰਚੂਨਰ ਸੀ, ਉਹ ਛਾਪਿਆਂ 'ਚ ਫਸ ਗਈ।
ਹੂੰ।
ਉਹ ਫਿਰ ਵਿਚਾਰੀ ਇੱਥੇ ਨਿਕਲ ਕੇ ਦੇਖੇ।
ਅੱਛਾ ਜੀ।
ਮੈਂ ਕਿਹਾ ਨਾ ਲਿਆਉਂਦੀ ਵੀ ਮਾਲਪੁਰੇ।
ਹੂੰ
ਉਹਦੇ ਮਾਂ ਪਿਓ ਸੀ ਨਾਲ ਇੱਥੇ, ਫੋਟੋ ਫੋਟੋ ਜਾਣੀ ਕਿ ਉਹ ਪੇ ਵੀ ਕਹਿੰਦਾ ਕਹਿੰਦਾ ਜ- ਜਿੱਦਾਂ ਜਾਣੀ ਕਿ ਜਿੱਲੇ ਬੰਦੇ ਨਾਲ ਕਿਸੇ ਨਾਲ ਗੱਲ ਕਰੋ ਫੇਰ ਪਤਾ ਲੱਗਦਾ ਸ਼ੌਂਕ ਦਾ ਹਨਾ।
ਹੂੰ
ਉਹ ਉੱਥੇ ਰੀਅਲ ਸਟੇਟ ਦਾ ਕੰਮ ਕਰਦੇ ਕਰਾਲੀ।
ਹੂੰ।
ਕਹਿੰਦਾ ਯਾਰ ਤੂੰ ਰਹਿੰਦਾ ਕੈਨੇਡਾ, ਸ਼ੌਂਕ ਇੱਥੇ ਪਾਲਦਾ।
ਅੱਛਾ ਜੀ।
ਮੈਂ ਕਿਹਾ ਹੁਣ ਕੈਨੇਡਾ ਵਾਲੇ ਫਿਰ ਸਾਰੇ ਹੁੰਦਾ ਹਨਾ, ਜਿੱਦਾਂ ਜਾਣੀ ਕਾਫੀ ਲੋਕਾਂ ਨੂੰ ਸ਼ੌਂਕ ਆ ਕਿਸੇ ਨਾਲ ਗੱਲਬਾਤ ਕਰੋ ਜਾਂ ਬੰਦੇ ਆਉਂਦੇ ਆ।
ਹੂੰ ਹੂੰ ਹੂੰ। ਨਹੀਂ ਦਲਜੀਤ ਬਾਈ, ਮੈਨੂੰ ਤੁਹਾਡੀ ਇਹੀ ਗੱਲ ਵਧੀਆ ਲੱਗੀ ਵੀ ਇੱਕ ਉੱਧਰ ਰਹਿ ਕੇ ਤੁਸੀਂ ਇੱਧਰ ਆਪਣਾ ਅ, ਸ਼ੌਂਕ ਸੰਭਾਲ ਰਹੇ ਹੋ, ਠੀਕ ਹੈ, ਜਾਨਵਰ ਪਾਲ ਰਹੇ ਹੋ, ਇੱਕ ਵੀ ਮਤਲਬ ਇੰਸਪੀਰੇਸ਼ਨ ਜਿਹੀ ਵਾਲਾ ਕੰਮ ਹੋ ਜਾਂਦਾ ਹਨਾ।
ਹੂੰ ਹੂੰ। ਨਹੀਂ ਇੱਦਾਂ ਵੀ ਜਦੋਂ ਬੰਦੇ ਬਹਿੰਦੇ ਗੱਲਾਂ ਬਾਤਾਂ ਬਹੁਤ ਹੁੰਦੀਆਂ ਹਨਾ।
ਹੂੰ ਹੂੰ।
ਆਹ ਮੁੰਡਾ ਆ, ਇਹ ਮਤਲਬ ਜਿਹੜਾ ਦੂਜਾ ਮੇਰੇ ਪਿੰਡ ਦਾ ਇੱਥੇ ਰਹਿੰਦਾ, ਉਹਨਾਂ ਆਉਣਾ ਸੀ, ਉਹ ਉਹਦਾ ਬਾਪੂ ਗੁਜ਼ਰ ਗਿਆ।
ਹਾਂਜੀ। ਹੂੰ
ਤੇ ਉਹ ਜਿਹੜੀ ਪਹਿਲਾਂ ਆਪਾਂ ਗੱਲ ਕਰਦੇ ਆ, ਪਿਛਲੇ ਸਾਲ ਵੀ ਬਲਦਾਂ ਦੀ ਬਣਾਉਣੀ ਸੀ ਤਾਂ ਉੱਦਣ ਉਹਨਾਂ ਦੇ ਹੈ ਨਹੀਂ ਸੀ, ਤਾਂ ਉੱਦਣ ਵੀ ਉਹ ਮੈਨੂੰ ਕਹਿੰਦਾ ਸੀ ਵੀ ਬਾਪੂ ਨੂੰ ਵੀ ਬਿਠਾ ਲਿਓ ਵਿੱਚ, ਤੇ ਉਹ ਪੂਰਾ ਹੋ ਗਿਆ।
ਹੂੰ ਹੂੰ। ਹਾਂਜੀ।
ਤੇ ਉੱਥੇ ਵੀ ਗੱਲ ਉਹਨਾਂ ਦੇ ਇਸੇ ਬਲਦਾਂ ਵਾਲੇ, ਬਸ ਇਹ ਬਲਦਾਂ ਘੋੜਿਆਂ ਦੀ ਗੱਲਾਂ ਚੱਲੀ ਜਾਵੇ ਹਨਾ, ਵੀ ਇੱਧਰ ਰੱਖੇ ਸ਼ੌਂਕ ਆ ਜਾਣੀ ਕਿ ਕਿਸੇ ਨੂੰ ਹੁਣ ਖਾਣ ਪੀਣ ਵਾਲੇ ਨੂੰ ਕਿਸੇ ਨੂੰ, ਹਾਂਜੀ, ਕਿਸੇ ਨੂੰ ਕਾਹੇ ਦਾ।
ਹੂੰ ਹੂੰ। ਹਾਂ, ਕਿਸੇ ਨੂੰ ਕਾਸੇ ਦਾ ਜੀ, ਕਿਸੇ ਨੂੰ ਕਾਸੇ ਦਾ। ਉਹ ਸ਼ੌਂਕ ਸ਼ੌਂਕ ਅਕਸਰ ਬੰਦਾ ਸੋਚੂਗਾ ਉਹਦੇ ਬਾਰੇ ਜਿਹੜਾ ਬੰਦੇ ਦੇ ਅੰਦਰ ਦਿਲ- ਜਿਹੜੀ ਦਿਲ 'ਚ ਬੰਦੇ ਦੇ ਹੈਗੀ ਹੈ ਗੱਲ ਹਨਾ।
ਹੂੰ। ਉਧਰ ਹੀ ਹਾਂਜੀ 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 ਹਾਂ ਹੂੰ ਹੂੰ, ਹਾਂ ਹਾਂ। ਹੁਣ ਇਹ ਗਿੰਦੇ ਹੋਣੀ ਉੱਧਰ ਰਹਿੰਦੇ, ਇਹ ਹੋਰ ਖੂਹ ਵਾਲਾ ਜੇ- ਜਿਹੜਾ ਇਹਦਾ ਸਰਦਾਰ ਆ, ਮਨਜੀਤ ਸਿੰਘ ਨਾਮ ਵੀ ਪਤਾ ਲੈਂਦੇ ਉਹਦਾ।
ਤੇ ਹੂੰ ਹੂੰ।
ਸਰਦਾਰ ਮਨਜੀਤ ਸਿੰਘ ਜੀ।
ਅੱਛਾ ਜੀ।
ਤਾਂ ਇਹਨਾਂ ਦੇ ਇਕੱਠੇ ਖੂਹ ਆ।
ਹੂੰ ਹੂੰ
ਪਹਿਲਾਂ ਉਹਦੇ ਘੋੜੇ ਦੇਖ ਕੇ ਉੱਥੇ ਚਾਹ ਚੂਹ ਪੀ ਕੇ ਫੇਰ ਇਹਦੇ ਕੋਲ ਚੱਲ ਜਾਈਦਾ, ਜਾਣੀ ਕਿ ਸਾਂਝ ਜਿਹੀ ਆ।
ਹੂੰ
ਹੁਣ ਇਹ ਆ ਗਿਆ, ਹਜੇ ਤਿੰਨ ਕੁ ਬੰਦੇ ਹੋਰ ਤਿਆਰ ਹੋਆ ਜਿਹੜੇ ਕਹਿੰਦੇ ਲਿਆਉਣੇ ਆ, ਇੱਕ ਘਰ ਵਾਲੇ ਪੈਰ ਨਹੀਂ ਲਾਉਣ ਦਿੰਦੇ।
ਹੂੰ ਹੂੰ।
ਤਾਂ ਮਤਲਬ ਮੈਂ ਜ- ਜਦ ਕਦੇ ਕੰਮ ਵਧੀ ਜਾਣਾ, ਤੂੰ ਵੀ ਸ਼ਾਇਦ ਆਈ ਜਾਵੇਂ ਤੇ ਵਧੀਆ ਇੱਦਾਂ ਚੱਲੀ ਜਾਵੇ, ਹਨਾ।
ਹਾਂਜੀ ਹਾਂਜੀ, ਨਹੀਂ ਜ਼ਰੂਰ ਜੀ।
ਹੂੰ।
ਬਾਕੀ ਬਾਈ ਦਲਜੀਤ, ਆਪਣਾ ਵੀ ਪਹਿਲਾਂ ਬਣਦਾ ਬਣਦਾ ਪ੍ਰੋਗਰਾਮ ਤੇ ਥੋੜਾ ਜਿਹਾ ਤੁਹਾਡੀ ਮੇਰੇ ਖਿਆਲ ਹੁਣ ਥੋੜੇ ਦਿਨਾਂ ਦੀ ਫਲਾਈਟ।
ਹਾਂ, ਹਾਂਜੀ ਹਾਂਜੀ, ਥੋੜ੍ਹੇ।
ਹੂੰ।
ਹੂੰ
ਸਾਡਾ ਦੋਸਤੋ ਪ੍ਰੋਗਰਾਮ ਕਈ ਦਿਨਾਂ ਦਾ ਬਣਦਾ ਬਣਦਾ ਸੀਗਾ, ਮੁਲਕ ਵਿੱਚ ਕੁਛ ਮੈਨੂੰ ਕੰਮ ਪੈ ਗਿਆ ਤੇ ਪ੍ਰੋਗਰਾਮ ਨਹੀਂ ਤੁਹਾਨੂੰ ਹੋਰ ਵੀ ਵਿਖਾਉਣਾ ਸੀ।
ਹੂੰ।
ਉਦਣ ਕੀ ਸਿਸਟਮ ਸੀਗਾ ਜੀ?
ਉੱਧਰ ਆਪਣੇ ਅਖੰਡ ਪਾਠ ਸਾਹਿਬ ਸੀ ਉੱਥੇ ਮਾਲਪੁਰ।
ਅੱਛਾ ਜੀ, ਹਾਂਜੀ, ਠੀਕ ਹੈ।
ਹਾਂਜੀ, ਜਿੱਦਾਂ ਕਰਾਈ ਦੇ ਹੁੰਦੇ ਇਕੱਠੇ ਅਸੀਂ ਪੰਜ ਅਖੰਡ ਪਾਠ ਸਾਹਿਬ ਇੱਥੇ ਕਈ ਵਾਰ ਘਰ ਕਰਾ ਲਈਦੇ ਜਾਂ ਦਰਬਾਰ ਸਾਹਿਬ, ਹਜ਼ੂਰ ਸਾਹਿਬ।
ਹੂੰ
ਐਤਕੀ ਉਹ ਮਾਲਪੁਰ ਵਾਲੇ ਘਰ ਸੀ ਆਪਣੇ।
ਹੂੰ, ਠੀਕ ਹੈ ਜੀ, ਉੱਥੇ ਕਰਵਾਈ ਸੀ।
ਹੂੰ, ਉੱਦਣ ਉੱਥੇ ਸੀ।
ਉਹ ਤੁਸੀਂ ਆਏ ਸਾਲ ਹੀ ਕਰਵਾਉਣੇ ਜੀ?
ਹਾਂਜੀ, ਹਰੇਕ ਸਾਲ।
ਜਦੋਂ ਵੀ ਆਉਣੇ ਹੋ ਆਏ ਸਾਲ ਅਖੰਡ ਪਾਠ ਕਰਵਾ ਕੇ ਜਾਓ।
ਹਾਂਜੀ ਹਾਂ, ਉਹ ਇੱਕ ਟਾਈਮ ਸ਼ੁਰੂ ਕਰ ਲਿਆ ਸੀ, ਬਸ ਜਦ ਦੇ ਚੱਲੀ ਜਾਂਦੀ। ਹਾਂਜੀ ਹਾਂ।
ਹੂੰ, ਠੀਕ ਹੈ ਜੀ। ਪਿਛਲੇ ਗੇੜੇ ਵੀ ਆਪਾਂ ਆਹ ਟਾਈਮ 'ਚ ਹੀ ਕਰੀ ਸੀ ਜੀ।
ਆ ਉਹ ਉੱਦਣ ਚੱਲਦੇ ਸੀ ਉੱਥੇ ਅਖੰਡ ਪਾਠ ਆਪਣੇ ਮਾਲਪੁਰੇ ਚੱਲਦੇ।
ਹੂੰ, ਉਦੋਂ ਆਪਣੇ ਚੱਲੀ ਜਾਂਦੇ ਸੀ। ਹਾਂਜੀ।
ਹਾਂਜੀ।
ਤੇ ਬਾਕੀ ਦਲਜੀਤ ਬਾਈ, ਬਹੁਤ ਵਧੀਆ ਲੱਗਿਆ ਜੀ ਗੱਲਬਾਤ ਕਰਕੇ। ਤੇ ਜੇ ਦੋਸਤੋ ਦੋਨੇ ਘੋੜਿਆਂ ਚੋਂ ਕਿਸੇ ਚੋਂ ਵੀ ਤੁਸੀਂ ਸਰਵਿਸ ਲੈਣਾ ਚਾਹੁੰਦੇ ਹੋ, ਰਾਜੇ ਦੀ ਲੈਣਾ ਚਾਹੁੰਦੇ ਹੋ, ਤੇ ਆਪਣੇ ਵਾਲੇ ਦਾ ਕੀ ਹੈ ਨਾਮ ਬਾਈ ਗੁਰਵਿੰਦਰ? ਬਾਦਲ, ਬਾਦਲ ਸ਼ਾਨ ਤੋਂ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਬੇਝਿਜਕ ਬਾਈ ਦਲਜੀਤ ਦਾ ਵੀ ਮੈਂ ਤੁਹਾਨੂੰ ਨੰਬਰ ਦੇ ਦਿੰਦਾ, ਬਾਈ ਗੁਰਵਿੰਦਰ ਦਾ ਵੀ ਦੇ ਦਿੰਦਾ, ਬੇਝਿਜਕ ਘੰਟੀ ਕਰਕੇ ਤੁਸੀਂ ਸੰਪਰਕ ਕਰ ਸਕਦੇ ਹੋ। ਬਾਕੀ ਵੀਰ ਨਾਲ ਜੇ ਕੋਈ ਸ਼ੌਂਕ ਰਿਲੇਟਡ ਗੱਲਬਾਤ ਕਰਨੀ ਆ, ਉਹ ਵੀ ਤੁਸੀਂ ਘੰਟੀ ਕਰਕੇ ਬਾਈ ਹੋਰਾਂ ਨਾਲ ਗੱਲਬਾਤ ਕਰ ਸਕਦੇ ਹੋ ਜੀ। ਬਾਕੀ ਵੀਡੀਓ ਦੋਸਤੋ ਅੱਗੇ ਸ਼ੇਅਰ ਕਰ ਦਿਓ।
ਇੱਕ ਛੋਟੀ ਜਿਹੀ ਗੱਲ ਕਹਿਣੀ, ਬਾਅਦ ਚ ਮੈਂ ਕਹਿਣਾ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਮੈਂ ਇੱਦਾਂ ਕਹਿੰਦਾ ਭਾਜੀ ਵੀ ਘੋੜਿਆਂ ਦੇ ਰੇਟ ਬਹੁਤ ਹੋਏ ਹੋ ਆ, ਹਨਾ।
ਹੂੰ
ਜਿੱਦਾਂ ਆਪਾਂ, ਮੈਂ ਵੀ ਤੁਹਾਨੂੰ ਦੱਸਦਾ, ਮੈਂ ਕਿਸੇ ਨੂੰ ਲਾਇਆ ਬਛੇਰੇ ਦਾ ਫੋਨ, ਕਹਿੰਦਾ ਛੇ ਲੱਖ ਦਾ, ਹਨਾ।
ਹੂੰ
ਤੇ ਕਿਸੇ ਬੰਦੇ ਕੋਲ ਵਧੀਆ ਆ, ਉਹ ਲੱਖ ਮੰਗਿਆ ਸੀ, ਸ਼ਾਇਦ ਘੱਟ ਵੀ ਮਿਲ ਜਾਏ। ਪਿੰਡਾਂ ਪੁੰਡਾਂ 'ਚ ਮਿਲ ਜਾਂਦੇ ਆ, ਇੱਦਾਂ ਨਹੀਂ ਵੀ ਉਹ ਉਹ ਇੰਨੇ ਲੱਖ ਸੁਣ ਕੇ ਡ- ਡਰ ਜਾਣਾ ਚਾਹੀਦਾ।
ਹੂੰ,
ਆ ਬਸ਼ੀਰੇ ਨੇ, ਅ, ਲਖਵੀਰ ਇਹਨਾਂ ਜਗੀਰੇ ਨੇ ਹੁਣ ਸਾਨੂੰ ਬਸ਼ੇਰੀ ਲਿਆ ਕੇ ਦਿੱਤੀ ਹੈ ਖਲੀਫੇ ਘੋੜੇ ਦੀ।
ਹਾਂਜੀ।
ਤੇ ਚਲੋ ਉਹ 'ਚ ਕਿਹੜੀ ਚੋ- ਚੋਰੀ ਆ, ਹਨਾ।
ਹੂੰ,
ਪਝੱਤਰ ਹਜ਼ਾਰ ਦੀ ਲਿਆ ਕੇ ਦਿੱਤੀ ਆ। ਹੁਣ ਇਹ ਆ ਸਾਡੀ ਘੋੜੀ ਜਿੱਡੀ ਖੜੀ ਹੋ ਹਨਾ, ਇਹਨੂੰ ਆਪਾਂ ਜਗੀਰੇ ਹੈਗੀ ਇਹ ਤਾਂ ਥੋੜੀ ਜਿਹੀ ਛੋਟੀ ਹੈ ਨਾ।
ਠੀਕ ਹੈ ਜੀ। ਹੂੰ
ਹਾਂ, ਸੋੜ ਕੇ
ਹੂੰ, ਚਲੋ ਆਪਾਂ ਫੋਟੋ ਹੈਗੀ ਤਾਂ ਆਪਾਂ ਫੋਟੋ ਲਾ
ਹਾਂ, ਨਹੀਂ ਨਹੀਂ, ਉਹ ਨਾਲ
ਖਲੀਫੇ ਦੀ ਫੋਟੋ।
ਦਾਂਗੇ ਜੀ ਵਿੱਚ।
ਲਾ ਦਿਓ। ਉੱਦਾਂ ਮੈਂ ਕਹਿੰਦਾ ਵੀ ਮਿਲ ਜਾਂਦੀ ਆ ਲੱਭ ਕੇ ਹੌਲੀ ਹੌਲੀ, ਹਨਾ, ਮਿਹਨਤ ਕਰਕੇ।
ਹੂੰ, ਹਾਂ, ਵੀ ਮਿਹਨਤ ਕਰਨੀ ਪੈਂਦੀ।
ਜਿੱਦਾਂ ਹੁਣ ਜਗੀਰੇ ਵਰਗਾ ਬੰਦਾ ਜਿਹੜਾ ਜਾਣਕਾਰ ਵਾ ਤਾਂ ਉਹ- ਹਾਂ ਹਾਂ, ਨਹੀਂ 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 ਨਹੀਂ, ਜਿਹਦਾ ਜਾਣ ਪਛਾਣ ਵਾਲੇ ਕਹਿੰਦੇ ਆ।
ਹੂੰ, ਤੇਲ ਫੂਕਣਾ ਪੈਂਦਾ, ਭਕਾਈ ਆਪਾਂ ਨੂੰ ਹੁਣ ਐ ਤਾਂ ਹੈ ਨਹੀਂ ਵੀ ਘਰੇ ਬੈਠੇ ਨੂੰ ਮਿਲ ਜੂਗੀ, ਹਨਾ। ਹਾਂ।
ਹੁਣ ਇਹਨਾਂ ਕੋਲ ਪਹਿਲਾਂ ਮੈਨੂੰ ਬਸ਼ੇਰੀ ਮਿਲ ਗਈ ਸੀ, ਉਹ ਉਹਦੀ ਮਾਂ ਚੈਂਪੀਅਨ ਸੀਗੀ, ਹਨਾ।
ਹੂੰ ਹੂੰ, ਹਾਂਜੀ।
ਇਹਨਾਂ ਕੋਲ ਇਹਨੂੰ ਮੈਂ ਪੁੱਛਿਆ ਵੀ ਰੇਟ ਬਹੁਤ ਦੱਸਦਾ ਸੀ ਮੈਨੂੰ ਜਦੋਂ ਮੈਂ ਪੁੱਛਿਆ।
ਹੂੰ ਹੂੰ ਹੂੰ
ਫੇਰ ਮੰਡੀ ਗਏ ਉਹ, ਉਹਨੂੰ ਮੈਂ ਪੁੱਛਿਆ, ਮੈਂ ਕਿੰਨੇ ਦੀ ਵੀ ਅਹ, ਦੇਣੀ ਆ।
ਹੂੰ
ਮੈਂ ਉਹਨੂੰ ਕੁਛ ਨਹੀਂ ਕਿਹਾ, ਮੈਂ ਕਿਹਾ ਜੇ ਇੰਨੇ ਕੁ ਦੀ ਵਿਕਦੀ ਤਾਂ ਲੈ ਆਈ। ਉਦੋਂ ਫਿਰ ਕਈ ਵਾਰ ਮਿਲ ਜਾਂਦੀ, ਯਾਨੀ ਕਿ ਧਿਆਨ ਰੱਖਣਾ ਚਾਹੀਦਾ, ਠੀਕ ਆ, ਹਨਾ।
ਹੂੰ
ਤੇ ਇੱਦਾਂ ਨਹੀਂ ਵੀ ਜਿੱਦਾਂ ਹੁਣ ਕਿਸੇ ਨੇ ਛੇ ਲੱਖ ਮੁੜ ਕੇ ਡਰੇ ਗਿਆ, ਲੱਖ ਤੋਂ ਡੇਢ ਲੱਖ ਦੀ ਕਿਤੇ ਨਾ ਕਿਤੇ ਮਿਲ ਜਾਂਦੀ, ਦੋ ਲੱਖ ਦੀ।
ਹੂੰ, ਮਿਲ ਜਾਂਦੀ, ਮਿਲ ਜਾਂਦੀ ਕਿਤੇ ਨਾ ਕਿਤੇ, ਸਹੀ ਗੱਲ।
ਹਾਂਜੀ ਹਾਂਜੀ। ਆਹ ਤੁਹਾਨੂੰ ਮੈਂ ਦੱਸਦਾ, ਝੂਠ ਬੋਲਣ ਦੀ ਕੀ ਲੋੜ ਆ, ਸਾਢੇ ਚਾਰ ਲੱਖ ਦੇ ਇੱਥੇ ਪਏ ਹੋਆ ਜਾਨਵਰ, ਹਨਾ, ਦੋਨੇ ਨਾਲੇ ਲੈਣ ਦੇ ਆ ਉਹ ਬੰਦੇ ਦੇ ਕੋਲ।
ਹੂੰ, ਦੋਨੇ, ਠੀਕ ਹੈ ਜੀ। ਹੂੰ
ਤੇ ਹੁਣ ਜੇ ਹੁਣ ਉਹ ਉਹ ਘੋੜੀ ਨੇ ਮੈਨੂੰ ਮੈਂ ਇੰਨੀ ਦੀ ਹੋ ਜਾਣਾ, ਉਹਨੂੰ ਚੌਂਹਠ ਪੈਂਹਠ ਇੰਚ ਕਰ ਜਾਣਾ ਜਦ ਤੇ ਉਹਨੂੰ ਜਵਾਨ ਹੋਣਾ ਨਾ।
ਹੂੰ, ਦੇਖੋ ਦੋਸਤੋ, ਤੇ ਇੱਕ ਕੌਣ ਇੰਨੀ ਸੱਚਾਈ ਤੇ ਰਹਿੰਦਾ ਨਾ ਬਾਈ, ਰੇਟ ਤਾਂ ਬਾਈ ਕੋਈ ਵੀ ਨਹੀਂ ਦੱਸਦਾ ਵੀ ਮੈਂ ਇੰਨੇ ਦੇ ਲਿਆਂਦੇ ਆ।
ਆਹੋ ਹਾਂ, ਆਹੋ ਆਹੋ, ਉਹੀ ਗੱਲ ਵਾ
ਸਹੀ ਗੱਲ ਹੈ,
ਤੇ ਹਾਂ ਵੀ ਬ- ਬਾਈ ਦਲਜੀਤ ਨੂੰ ਵੇਚਣ ਬੁੱਚਣ ਤੱਕ ਜਾਂ ਕੁਛ ਉਹ ਮਤਲਬ ਫੀਸਾਂ ਤੱਕ, ਉਹ ਚੀਜ਼ਾਂ ਤੱਕ ਤਾਂ ਮਤਲਬ ਹੀ ਨਹੀਂ ਹੈਗਾ, ਮਤਲਬ ਸਿਰਫ ਸ਼ੌਂਕ ਨਾਲ ਆ ਤੇ ਇਕੱਲਾ ਸ਼ੌਂਕ ਦਾ ਹੀ ਮੁੱਲ ਪਾਇਆ ਹੋਇਆ ਬਾਈ ਨੇ।
ਵੀ। ਹੂੰ।
ਬਾਕੀ ਬਾਈ ਦਲਜੀਤ, ਤੁਸੀਂ ਕੋਈ ਆਪਣੇ ਜਿਹੜੇ ਨਵੇਂ ਭਰਾ ਰੱਖਦੇ ਆ ਜਾਨਵਰ, ਕੋਈ ਉਹਨਾਂ ਨੂੰ ਸੁਨੇਹਾ ਜ਼ਰੂਰ ਦਿਓ, ਦੱਸੋ।
ਨਹੀਂ, ਉਹਨੂੰ ਸੁਨੇਹਾ ਤਾਂ ਕੀ ਦੇਣਾ ਜੀ, ਰੱਖਣਾ ਚਾਹੀਦਾ।
ਹੂੰ ਹੂੰ
ਸਟਾਰਟ ਇੱਕ ਤੋਂ ਕਰਨ, ਪੰਗੇ ਨਾ ਜਾਇਆ ਲੈਣ ਹੈਗੇ, ਥੋੜ੍ਹਾ ਮਹਿੰਗਾ ਕੰਮ ਆ, ਇੰਨਾ ਸਸਤਾ ਵੀ ਹੈ ਨਹੀਂ, ਹੈ ਨਾ।
ਹੂੰ ਵੀ ਐਂ ਨਹੀਂ ਵੀ ਆਪਾਂ ਇਕੱਠੇ ਹੀ ਵੀ ਪੰਜ ਸੱਤ ਬੰਨ ਲਓ, ਦਸ ਬੰਨ ਲਓ ਲਿਆ ਕੇ ਘਰੇ, ਹਨਾ।
ਆਹ ਇਕੱਠੇ ਹੀ। ਹਾਂ ਹਾਂ ਹਾਂਜੀ, ਇੱਕ ਜਾਨਵਰ ਤਾਂ ਹਰੇਕ ਬੰਦਾ ਨਾਲੇ ਪਾਲ ਵੀ ਵਧੀਆ ਸਕਦਾ।
ਹੂੰ ਪਹਿਲਾਂ ਐਕਸਪੀਰੀਅੰਸ ਕਰ ਲਏ ਇੱਕ ਦੋ ਸਾਲ ਇੱਕ ਦੋ ਰੱਖ ਕੇ।
ਹਾਂਜੀ ਹਾਂਜੀ, ਇਹ ਇੱਕ ਕੋਈ ਬੰਦਾ ਜਿੱਦਾਂ ਜਾਣਦਾ, ਜਿੱਦਾਂ ਹੁਣ ਜਗੀਰਾ ਹੈਗਾ ਸਾਡੇ ਕੋਲ, ਸੌ ਬਿਮਾਰ ਠਮਾਰ ਆਲਮੋਸਟ ਡਾਕਟਰ ਹੀ ਆ ਇਹ, ਜੇ ਥੋੜ੍ਹਾ ਜਿਹਾ ਕਈ ਵਾਰ ਲੱਭਦਾ ਨਹੀਂ ਜੇ।
ਹੂੰ ਹਾਂਜੀ ਹਾਂ। ਹੂੰ ਮਤਲਬ ਆਲ ਰਾਊਂਡਰ ਗੱਡੀ ਆ। ਹੂੰ
ਮੈਂ ਕਿਹਾ ਜੀ ਆਹ ਘੋੜੀ ਦੇਖਣੀ ਸੀ ਅਸੀਂ, ਡਾਕਟਰ ਨੂੰ ਚਾਰ ਪੰਜ ਹਜ਼ਾਰ ਰੁਪਈਆ ਲੱਗਣਾ ਸੀ ਉੱਧਰੋਂ, ਤੇ ਘੋੜੀ ਦੇਤੀ।
ਹੂੰ
ਹੋਰ ਪਹਿਲਾਂ ਸਾਡੇ ਟੀਕੇ ਪੱਕ ਗਏ ਸੀ ਪਿਛਲੀ, ਯਾਨੀ ਕਿ ਬੰਦੇ ਇਹਦਾ ਹੁਣ ਫਾਇਦਾ ਆ, ਕੋਈ ਜਾਣਕਾਰ ਵੀ ਬੰਦਾ ਹੋਵੇ ਨਾ ਫਿਰ ਹੀ ਆ, ਫਿਰ ਫਾਇਦਾ ਹਾਂਜੀ।
ਹੂੰ ਹਾਂਜੀ ਹਾਂ। ਤੇ ਬਾਕੀ ਫਿਰ ਜਗੀਰਾ ਤਾਂ ਸ- ਸਾਰੇ ਕੰਮ ਹੀ ਕਰ ਦਿੰਦਾ ਇੱਧਰ, ਮਤਲਬ ਤੁਹਾਡੇ ਏਰੀਏ ਦਾ ਡਾਕਟਰ ਹੀ ਕਹਿ ਸਕਦੇ ਹਾਂ ਆਪਾਂ। ਹੂੰ ਹੂੰ
ਨਹੀਂ, ਸਾਡੇ ਸਾਡਾ ਡਾਕਟਰ ਕਹਿ ਸਕਦੇ ਏਰੀਆ ਏਰੀਆ ਨਹੀਂ, ਚੱਲ
ਹੂੰ
ਸਹੀ ਗੱਲ ਆ।
ਵਿਚਾਰੇ ਦਾ ਸਾਂਝੇ ਹੁੰਦੀ ਆ। ਹੁਣ ਇਹ ਕਿਹੜਾ ਪਿਆਰ ਹੋ
ਹਾਂਜੀ, ਸਾਂਝ ਬਸ ਉਹੀ ਵੀ ਪਿਆਰ
ਇੱਕ ਦੂਜੇ ਹੱਥ
ਜਾਂਦਾ ਹਨਾ।
ਹੁੰਦਾ
ਪੈਂਦਾ ਬਾਈ।
ਇਹ ਤੁਹਾਡੇ ਸਾਹਮਣੇ ਇਹਨੂੰ ਇਹਨੂੰ ਪੁੱਛ ਲਓ ਵੀ ਇੱਦਾਂ ਨਹੀਂ ਕੋਈ,
ਹੁਣ ਤੂੰ। ਹਾਂਜੀ। ਹੂੰ
ਹਾਂ
ਜਿੱਦਾਂ ਇਹਦਾ ਕੋਈ ਵਪਾਰ ਵਾਲਾ ਹਿਸਾਬ ਜਾਂ ਸਾਡਾ ਇਹਨਾਂ ਤੇ ਠੀਕ ਵਾ, ਜਿੱਦਾਂ
ਹੂੰ
ਘਰ ਵਾਲੀ ਗੱਲ ਆ ਜੀ।
ਘਰ ਵਾਲੀ ਗੱਲ, ਮਤਲਬ ਜਿਵੇਂ ਤੁਸੀਂ ਹੁਣ ਕਈ ਵਾਰੀ ਚਲੋ ਉਧਰ ਬਾਹਰ ਹੋ ਤੇ ਇੱਥੇ ਜਿਵੇਂ ਲੋੜ ਪੈ ਗਈ ਫੋਨ ਮਾਰਿਆ ਜਾਂ ਹਨਾ, ਤੇ ਬੰਦਾ ਚਲੋ ਦੇਖ ਕੇ ਸੈਟਿੰਗ ਬੈਟਿੰਗ ਕਰ ਜਾਂਦਾ ਉਹ ਫਿਰ ਜੀ।
ਘਰ ਵਾਲੀ ਗੱਲ ਵਾ। ਹੂੰ ਹੂੰ ਆਹੋ ਹੂੰ। ਨਹੀਂ, ਆ ਹੁਣ ਦੇਖੋ, ਆ ਮੁੰਡਾ ਨਿੱਕਾ ਜਿਹਾ ਆ, ਆ ਛੋਟਾ, ਇਹ ਸਾਡੇ ਘੋੜੀਆਂ ਦੇਖਣ ਆਉਂਦਾ ਆ, ਕਹਿੰਦਾ ਘੋੜੀਆਂ ਵਾਲੀ ਮਾਸੀ ਦੇ ਜਾਣਾ।
ਹੂੰ ਹਾਂਜੀ ਹਾਂ। ਹੂੰ ਹੂੰ
ਹੁਣ ਬਸ਼ੇਰੀ ਛੱਡ ਕੇ ਆਏ ਆ। ਗੱਭ ਕੀ ਕਹਿੰਦਾ ਸੀ, ਘੋੜਾ ਲੈ ਗਿਆ।
ਹੂੰ ਇਹਨੂੰ ਇਹਨੂੰ ਵੀ ਬਾਬਾ ਜੀ ਪੂਰਾ ਲਾਲਚ ਪਿਆ ਖੜਾ ਹਨਾ ਹੁਣ।
ਹੂੰ
ਘੋੜੀ ਦਾ ਪੂਰਾ
ਹੂੰ ਪੂਰਾ ਪੂਰਾ ਲਾਲਚੀ ਹੋਇਆ ਹੋਇਆ। ਹੂੰ
ਇਦਾਂ ਆ ਭਰਾਵਾ, ਘੋੜੀ ਘਾੜੀ ਚੈੱਕ ਕਰ ਲਈ ਸਾਰੇ ਤਰ੍ਹਾਂ ਦੀ, ਸਾਰੇ ਕੰਮ ਕਰ ਲਈਦੇ ਆ, ਜਿੱਦਾਂ ਮਰਜ਼ੀ ਪੈਪ ਵਾਲਾ ਨੱਕ 'ਚ ਜਿਹੜਾ ਕੰਮ ਮਰਜ਼ੀ ਕਰਾ ਲਾ, ਪਰ ਕਰੀਦਾ ਉਹਦਾ ਆ ਜਿਹੜਾ ਆਪਣਾ ਬੰਦਾ ਆਪਦਾ ਮਿੱਤਰ ਚੱਜ ਨੂੰ।
ਹੂੰ ਹਾਂ ਹਾਂ ਬਾਈ। ਹੂੰ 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 ਹੂੰ
ਪਤਾ ਨਹੀਂ ਕੀ ਮਹਿੰਗਾ ਜਾਨਵਰ ਆ, ਮਾੜਾ ਜਿਹਾ ਨਾ ਕੋਈ ਗੱਲਬਾਤ ਹੋ ਜੇ ਔਖਾ।
ਹੂੰ ਔਖਾ ਬਾਈ, ਸਹੀ ਗੱਲ ਆ।
ਇੱਕ ਮੈਨੂੰ ਡਾਕਟਰ ਆਪਣੇ ਏਰੀਏ ਦਾ ਸੀਗਾ ਬਲਵੀਰ ਮਹਾਰਾਜ ਦਾ, ਉਹ ਮੈਨੂੰ ਕਹਿੰਦਾ ਵੀ ਮੇਰੇ ਨਾਲ ਰਹਿ ਤੇ ਤੂੰ ਨਾ ਕੁਛ ਨਹੀਂ ਕਰਨਾ ਹੈਗਾ, ਤੂੰ ਮੇਰੇ ਨਾਲ ਹੀ ਰਹਿਣਾ ਗਾ, ਤੂੰ ਪੰਦਰਾਂ ਹਜ਼ਾਰ ਵੀਹ ਹਜ਼ਾਰ ਰੁਪਏ ਮਹੀਨਾ ਲਈ ਚੱਲ ਮੈਥੋਂ।
ਤੇ ਹੂੰ ਹੂੰ ਹਾਂਜੀ ਬਾਈ। ਹੂੰ ਹੂੰ ਹੂੰ
ਤੇ ਕਹਿੰਦਾ ਬਸ ਤੂੰ ਕੁਛ ਨਹੀਂ ਕਰਨਾ, ਮੋਟਰਸਾਈਕਲ ਚੱਕ ਕੇ ਆ ਜਾਣਾ, ਤੇਲ ਮੇਰਾ, ਸਾਰਾ ਕੁਛ ਮੇਰਾ।
ਹੂੰ
ਕਹਿੰਦਾ ਜਦੋਂ ਤੂੰ ਸਾਰਾ ਕੁਛ ਕਰਨ ਜਾਣਦਾ ਗਾ, ਕਹਿੰਦਾ ਮੈਨੂੰ ਇੰਨੀ ਕੁ ਟੈਨਸ਼ਨ ਘੱਟ ਜੂਗੀ ਵੀ ਚੱਲ ਯਾਰ ਬੰਦਾ ਹੈਗਾ ਕਰ ਜੂਗਾ ਕਾਰੋਬਾਰ ਮੱਝ ਗਾਂ ਦੇ ਜਾਂ ਕਿਸੇ ਦੇ ਵੀ।
ਹੂੰ ਹੂੰ ਹੂੰ, ਬੰਦਾ ਕਰ ਜੂ। ਹੂੰ
ਪਰ ਮੈਂ ਕਿਹਾ ਯਾਰ ਨਹੀਂ ਬਾਈ ਯਾਰ, ਸਾਡੇ ਦਾ ਹੁਣ
ਹੂੰ
ਬਸ।
ਹੱਡਾਂ 'ਚ ਵੜਿਆ ਪਿਆ ਸਾਰਾ ਕੁਛ ਘੋੜਿਆਂ 'ਚ।
ਹੂੰ ਹੱਡਾਂ 'ਚ ਹੀ ਬੜਾ ਪਿਆ ਬਾਈ, ਸਹੀ ਗੱਲ ਆ।
ਸਹੀ ਗੱਲ।
ਤੇ ਚਲੋ ਬਾਈ ਦਲਜੀਤ, ਫਿਰ ਕਰੀਏ ਆਪਾਂ ਸਮਾਪਤੀ, ਕਿਉਂਕਿ ਥੋੜੀ ਜਿਹੀ ਲੰਮੀ ਹੋਈ ਜਾਂਦੀ ਹੈ ਵੀਡੀਓ ਵੀ।
ਹਾਂਜੀ ਹਾਂਜੀ,
ਹੋਰ ਹੋਰ
ਤੇ ਤੁਸੀਂ ਦੋਸਤੋ ਬਾਈ ਹੋਰਾਂ ਨੂੰ ਸੰਪਰਕ ਕਰ ਸਕਦੇ ਹੋ ਜੇ ਕੋਈ ਵੀ ਭਰਾ ਸਰਵਿਸ ਲੈਣਾ ਚਾਹੁੰਦਾ।
ਠੀਕ ਆ ਜੀ।
ਦੋਨੇ ਘੋੜੇ ਤੁਹਾਨੂੰ ਦਿਖਾਤੇ। ਬਾਕੀ ਵੀਡੀਓ ਦੋਸਤੋ ਕਮੈਂਟ ਕਰਕੇ ਜਰੂਰ ਦੱਸਿਓ ਕਿਵੇਂ ਲੱਗੀ, ਆਪਣੀ ਰਾਏ ਜਰੂਰ ਰੱਖਿਓ ਕਮੈਂਟਾਂ ਦੇ ਵਿੱਚ। ਵੀਡੀਓ ਅੱਗੇ ਜਰੂਰ ਸ਼ੇਅਰ ਕਰ ਦਿਓ ਆਪਣੇ ਘੋੜਿਆਂ ਵਾਲੇ ਭਰਾਵਾਂ 'ਚ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਸਾਡਾ ਤੁਹਾਡਾ ਵੀ ਬਾਈ ਸਾਰਿਆਂ ਦਾ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਾਰਾ ਧੰਨਵਾਦ ਤੁਹਾਡਾ ਵੀਰਾ।